ਹਿੰਦੂਤਵ ਦੀ ਗੱਲ ਕਰਨ ਤੇ ਕੋਈ ਇਤਰਾਜ਼ ਨਹੀਂ ਹੋ ਸਕਦਾ, ਜਦੋਂ ਕੋਈ ਖਾਲਸਾ ਰਾਜ ਦੀ ਗੱਲ ਕਰਦਾ ਉਹਦੇ ਇਤਰਾਜ਼ ਹੁੰਦਾ।
ਇਹ ਡਿਵਿਸਿਵ ਪੋਲਿਟਿਕਸ ਨੇ ਯਾਰ, ਐ ਐ ਖਾਲੀ ਨਾਅਰੇ ਲਾ ਕੇ ਵੀ ਕੀ ਹੋਣਾ। ਗੱਲ ਤਾਂ ਇਹ ਵੀ ਜਾ ਕੇ ਪਾਰਲੀਮੈਂਟ 'ਚ ਕਰਨਾ, ਜਿਹੜੇ ਨਾਅਰੇ ਲਾਉਂਦੇ ਨੇ ਕਿ ਜਾ ਕੇ ਕਰਨ ਉੱਥੇ ਗੱਲ।
ਤੁਸੀਂ ਅਕਾਲੀ ਦਲ ਦਾ ਜ਼ਿਕਰ ਕੀਤਾ ਕਿ ਬਹੁਤ ਵੱਡੀ ਧਿਰ ਹੈਗੀ ਆ, ਪੰਥਕ ਬਹੁਤ ਵੱਡੀ ਧਿਰ ਹੈਗੀ ਆ। ਸੁਖਬੀਰ ਸਿੰਘ ਬਾਦਲ ਓਨੇ ਕੈਪੇਬਲ ਹੈ as a president of Shiromani Akali Dal?
Leadership ਜਿਹੜੀ ਆ ਕੰਡੇ ਲਾ ਨਹੀਂ ਰਹੀ ਪੰਥ ਨੂੰ। ਗੱਲ ਤਾਂ ਹੈ ਕਿ ਡਿਲੀਵਰ ਕੀ ਕਰ ਰਹੇ ਨੇ।
ਪੰਥਕ ਸਫਿਆਂ ਵਿੱਚ ਡਿਲੀਵਰੀ ਨਹੀਂ ਹੋ ਰਹੀ।
ਜੇ ਡਿਲੀਵਰੀ ਹੋਵੇ ਤਾਂ ਹਾਲਤ ਕੀ ਹੋਵੇ ਅਕਾਲੀ ਦਲ ਦੀ?
ਕਿੱਥੇ ਮਾਰ ਪਈ?
ਇਹ ਤਾਂ ਇਹਨਾਂ ਦੀ ਸੋਚ 'ਚ ਮਾਰ ਪਈ ਆ ਨਾ।
ਕਿਹੜਾ ਡਿਸੀਜਨ ਤੁਹਾਨੂੰ ਲੱਗਦਾ ਹੁਣ ਤੱਕ ਕਿ ਇਹ ਅਕਾਲੀ ਦਲ ਦਾ ਡਿਸੀਜਨ?
ਕਿਹੜਾ ਨਹੀਂ ਲਿਆ ਸੀ। ਹੁਣ ਤੁਹਾਡੇ ਸਾਹਮਣੇ ਹੀ ਆ ਵੀ ਕਸ਼ਮੀਰ ਸੂਬਾ ਤੋੜਿਆ, ਉਹਦੀ ਸਪੋਰਟ ਕਰਨੀ ਚਾਹੀਦੀ ਸੀ।
ਧਾਰਾ 370 ਦਾ।
ਹਾਂ, ਸਪੋਰਟ ਕਰਨੀ ਚਾਹੀਦੀ ਸੀ।
ਜਿਹੜੀ ਪਾਰਟੀ ਫੈਡਰਲਿਜ਼ਮ ਦੀ ਗੱਲ ਕਰਦੀ, ਜਿਹੜੀ ਪਾਰਟੀ
ਸਿਵਾਏ ਰੂਲਿੰਗ ਪਾਰਟੀ ਤੋਂ ਕੌਣ ਸਪੋਰਟ ਕਰ ਰਿਹਾ?
ਇਹ ਸਿਧਾਂਤਾਂ ਤੋਂ ਉਲਟ ਜਾ ਕੇ ਫੈਸਲੇ ਸੀ।
ਮੇਰਾ ਖਿਆਲ ਤਾਂ ਜਿਹੜਾ ਅਕਾਲੀ ਦਲ ਦਾ ਕੋਰ ਹੈਗਾ ਉਦੋਂ ਉਲਟ ਗਏ ਨੇ।
ਅਲੱਗ-ਅਲੱਗ ਜਦੋਂ ਖੜੇ ਹੋਣਗੇ, ਪਾਵਰ ਵੰਡੀ ਨਹੀਂ ਜਾਏਗੀ?
ਵੰਡੀ ਜਾਊ, ਮੈਂ ਤਾਂ ਕੋਈ ਸਲਾਹ ਨਾਲ ਚੱਲਦੇ ਤਾਂ ਚੰਗਾ ਰਹਿਣਾ ਸੀਗਾ ਤੇ ਸ਼ਾਇਦ ਪੰਥ ਜਿੱਤ ਵੀ ਜਾਂਦਾ।
ਤਾਕਤ ਨਾ ਵੰਡੀ ਜਾਏਗੀ। ਹਾਂ, 2015 ਦੇ ਵਿੱਚ ਸਰਬੱਤ ਖਾਲਸਾ ਬੁਲਾਇਆ ਗਿਆ, ਜਿੱਥੇ ਉੱਥੇ ਮੁਤਵਾਜ਼ੀ ਜਥੇਦਾਰਾਂ ਦਾ ਗਠਨ ਵੀ ਹੋਇਆ। ਉਹ ਪੜਾਅ ਸੀ, ਲੱਗਦਾ ਸੀ ਕਿ ਉੱਥੋਂ ਇੱਕ ਸਾਨੂੰ ਅਗਵਾਈ ਮਿਲ ਸਕਦੀ ਸੀ।
ਉੱਥੇ ਅਗਵਾਈ ਚੁਣਨ ਗਏ ਸੀਗੇ, ਨਾ ਕਿ ਜਥੇਦਾਰ ਚੁਣਨ ਗਏ ਸੀ। ਉਹ ਤਾਂ ਚੁਣ ਕੇ ਜਥੇਦਾਰ ਆ ਗਏ, ਫੋਕੇ ਨਾਅਰੇ ਮਾਰ ਲਏ ਦੋ ਚਾਰ ਤੇ ਆ ਗਏ।
ਕੀ ਫਰਕ ਪਿਆ ਉਸ ਨਾਲ ਜੀ?
ਬਹੁਤ ਵੱਡਾ ਘਾਟਾ ਪਿਆ। ਉੱਥੋਂ ਆਪਾਂ ਇੱਕ ਨਵੀਂ ਸੋਚ ਉਭਾਰ ਸਕਦੇ ਸੀ, ਕਿਉਂਕਿ ਇਸ ਤਰ੍ਹਾਂ ਦੇ ਇਕੱਠ ਰੋਜ਼-ਰੋਜ਼ ਤਾਂ ਹੁੰਦੇ ਨਹੀਂ।
ਮੌਕਾ ਦਿੱਤਾ ਪੰਥ ਨੇ?
ਪੰਥ ਨੇ ਮੌਕਾ ਦਿੱਤਾ ਸੀ ਉਹਨੂੰ।
ਜਿਹੜੇ ਬੰਦੇ ਨੇ ਮਿਸਲੀਡ ਕੀਤਾ ਜਾਂ ਉਹ ਬੰਦੇ ਲੀਡ ਨਹੀਂ ਕਰ ਪਾਏ।
ਕਿੱਥੇ ਨੇ ਬੰਦੇ ਹੁਣ? ਉਹ ਜਥੇਦਾਰ ਕਿੱਥੇ ਆ?
ਭਾਈ ਧਿਆਨ ਸਿੰਘ ਮੰਡ।
ਕਿੱਥੇ ਨੇ ਉਹ?
ਦਾਦੂਵਾਲ ਸਾਹਿਬ।
ਹਾਂ, ਕਿੱਥੇ ਨੇ?
ਕੰਟਰੋਲਡ ਸੀ ਫਿਰ ਸਾਰਾ ਸਿਸਟਮ ਜੀ?
ਮੈਂ ਨਹੀਂ ਕਹਿ ਸਕਦਾ ਕੰਟਰੋਲ ਸੀ, ਪਰ ਜੋ ਉਹਨਾਂ ਨੂੰ ਆਪਣਾ ਲੀਡਰਸ਼ਿਪ ਰੋਲ ਨਿਭਾਉਣਾ ਚਾਹੀਦਾ ਸੀ, ਨਿਭਾਇਆ ਨਹੀਂ।
ਪਰ ਉਹਨਾਂ ਨੇ ਤਾਂ ਹੋਕਾ ਦਿੱਤਾ ਸੀ ਸਾਰੀਆਂ ਪੰਥਕ ਧਿਰਾਂ ਇਕੱਠੀਆਂ ਹੋਣ।
ਹੋਕੇ ਨਾਲ ਕੀ ਹੋਣਾ? ਤੁਸੀਂ ਸੱਦਾ ਪੱਤਰ ਦਿਓ ਕੁਛ।
ਪਰ ਦੇਖੋ ਕਿੰਨੇ ਲੱਖ ਲੋਕਾਂ ਦੇ ਸਾਈਨ ਤਾਂ ਕੀਤੇ ਇਹਨਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ।
ਕਿੱਥੇ ਗਏ 26 ਲੱਖ ਸਾਈਨ?
ਆਵਾਜ਼ ਤਾਂ ਉਠਾਈ ਉਹਨਾਂ ਨੇ, ਸਾਈਨ ਇਕੱਠੇ ਕੀਤੇ, ਘਰ ਘਰ ਗਏ।
ਉਹੀ ਫਿਰ ਜਿਨ੍ਹਾਂ ਨੂੰ ਸਾਈਨ ਕਰਕੇ ਦਿੱਤੇ, ਉਹ ਕੀ ਕਰ ਰਹੇ ਆ?
ਤੁਹਾਡੀ ਬੜੀ ਚਰਚਾ ਸੀ, ਸ਼੍ਰੋਮਣੀ ਅਕਾਲੀ ਦਲ ਤੋਂ ਉਮੀਦਵਾਰ ਹੋ ਸਕਦੇ ਨੇ ਭਾਈ ਸਾਹਿਬ।
ਇਹ ਤਾਂ ਹੁਣ ਇਹਨਾਂ ਲੀਡਰਸ਼ਿਪ ਨੇ ਡਿਸਾਈਡ ਕਰਨਾ ਸੀ ਨਾ।
ਚੋਣ ਲੜਨ ਦੇ ਇੱਛੁਕ ਸੀ, ਨਹੀਂ ਚੋਣ ਲੜ ਪਾਏ, ਗਿਲਾ?
ਨਹੀਂ, ਕੋਈ ਗਿਲਾ ਨਹੀਂ।
ਲੋੜ ਸੀ ਅਕਾਲੀ ਦਲ ਨੂੰ ਤੁਹਾਡੇ ਵਰਗੀ ਸ਼ਖਸੀਅਤ ਨੂੰ ਨਾਲ ਲੈ ਕੇ ਚੱਲਣ ਦੀ?
ਇਹ ਤਾਂ ਹੁਣ ਅਕਾਲੀ ਦਲ ਦੱਸ ਸਕਦਾ।
ਲੜੂੰਗਾ ਤਾਂ ਜਦੋਂ ਵੀ ਪੰਥ ਵੱਲੋਂ ਲੜੂੰਗਾ।
ਵੱਡੀ ਧਿਰ ਵੱਲੋਂ ਲੜਨ ਦੀ ਆਸ ਹੁੰਦੀ ਪੰਥ ਤਾਂ ਫਿਰ
ਮਤਲਬ ਕੋਈ ਪੰਥ ਧਿਰ, ਪੰਥਕ ਧਿਰੋਂ ਲੜੂੰਗਾ। ਵੱਡੀ ਨੈਚੁਰਲੀ ਜਿਹੜੀ ਨੁਮਾਇੰਦਾ ਕਲਾਸ ਹੋਊਗੀ, ਉਹਦੇ ਵੱਲੋਂ ਹੀ ਲੜੂੰਗਾ।
ਸਿਮਰਨਜੀਤ ਸਿੰਘ ਮਾਨ ਨੇ ਤੁਹਾਡੇ ਨਾਲ ਅਪਰੋਚ ਨਹੀਂ ਕੀਤੀ ਕਿ ਭਾਈ ਸਾਹਿਬ ਤੁਸੀਂ ਦੇਸ਼ ਦੀ ਸਿਆਸਤ ਦੇ ਵਿੱਚ ਕਿੱਥੇ ਖੜਾ ਦੇਖਦੇ ਹੋ ਇਸ ਵੇਲੇ ਬੀਜੇਪੀ ਨੂੰ ਜੀ? ਉਹ ਕਹਿ ਰਹੇ ਅਬ ਕੀ ਬਾਰ 400 ਪਾਰ।
ਮੇਰਾ ਨਹੀਂ ਖਿਆਲ ਲੈਣਗੇ 400 ਪਾਰ।
ਕਿੱਥੋਂ ਕੁ ਤੱਕ ਸਿਮਟਣਗੇ ਜੀ?
ਮੇਰਾ ਖਿਆਲ ਤਾਂ ਜੇ ਇਹਨਾਂ ਨੂੰ ਮੈਜੋਰਟੀ ਵੀ ਆ ਜੇ ਤਾਂ ਵੀ ਵੱਡੀ ਗੱਲ ਹੈ।
ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ ਪੰਜਾਬ ਦੀ ਸਿਆਸਤ ਕਿੱਥੇ ਖੜੀ ਹੈ, ਜਿਹੜੀ ਦੇਸ਼ ਦੀ ਸਿਆਸਤ ਪੰਜਾਬ ਦੀ ਸਿਆਸਤ ਨੂੰ ਕਿਸ ਤਰੀਕੇ ਨਾਲ ਪ੍ਰਭਾਵਿਤ ਕਰੇਗੀ? ਪੰਥਕ ਸਿਆਸਤ ਦੀ ਚਰਚਾ ਕੀਤੇ ਬਿਨਾਂ ਪੰਜਾਬ ਦੀ ਸਿਆਸਤ ਨੂੰ ਪੂਰਾ ਨਹੀਂ ਕੀਤਾ ਜਾ ਸਕਦਾ। ਤਾਂ ਸਾਡੇ ਨਾਲ ਪੰਥਕ ਸਿਆਸਤ, ਪੰਥਕ ਸਫਿਆਂ ਨੂੰ ਸਮਝਣ ਵਾਲੇ ਇਨਸਾਨ ਸਰਦਾਰ ਰਣਜੀਤ ਸਿੰਘ ਕੁੱਕੀ ਗਿੱਲ ਸਾਡੇ ਨਾਲ ਨੇ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
Thank you ਜੀ, ਸਤਿ ਸ਼੍ਰੀ ਅਕਾਲ।
ਜਿਵੇਂ ਸ਼ੁਰੂਆਤ 'ਚ ਜ਼ਿਕਰ ਕੀਤਾ, ਦੇਸ਼ ਦੀ ਸਿਆਸਤ, ਪੰਜਾਬ ਦੀ ਸਿਆਸਤ ਔਰ ਪੰਥਕ ਸਿਆਸਤ ਹੈਗਾ, ਤਿੰਨਾਂ ਨੂੰ ਵੱਖਰੇ ਨਹੀਂ ਕੀਤਾ ਜਾ ਸਕਦਾ। ਪੰਜਾਬ ਦੀ ਸਿਆਸਤ ਤੋਂ ਪੰਥਕ ਸਫਾਂ ਨੂੰ ਮਾਈਨਸ ਨਹੀਂ ਕੀਤਾ ਜਾ ਸਕਦਾ। ਤਾਜ਼ਾ ਹਾਲਾਤਾਂ ਦੇ ਵਿੱਚ ਜੋ ਤੁਸੀਂ ਹੁਣ ਤੱਕ ਵੱਡਾ ਤੁਹਾਡਾ ਪੰਥ ਨੂੰ ਦੇਣ ਰਹੀ ਹੈ, ਕਿੱਥੇ ਖੜਾ ਦੇਖਦੇ ਹੋ ਜੀ ਸਿਆਸੀ ਸਫਿਆਂ ਦੇ ਵਿੱਚ ਪੰਥ ਨੂੰ?
ਪੰਥ ਅੱਜ ਬੜੇ ਵੱਡੇ ਲੀਡਰਸ਼ਿਪ ਵੈਕਿਊਮ ਚੋਂ ਲੰਘ ਰਿਹਾ ਹੈਗਾ, ਕਿਉਂਕਿ ਜਿਹੜੇ ਹੁਣ ਤੱਕ ਲੀਡਰ ਆਏ ਨੇ, ਮਤਲਬ ਕਿ ਰੀਸੈਂਟ ਟਾਈਮਸ, ਉਹਨਾਂ ਦਾ ਜਿਹੜਾ ਰਿਹਾ ਨਾ, बात कहने का हुनर, हौसला ना हो जिनमें, नाखुदा ऐसे के साहिल पे डुबो दे किश्ती। ਨਾਖੁਦਾ ਹੁੰਦਾ ਮਲਾਹ। ਸਾਨੂੰ ਮਲਾਹ ਇਦਾਂ ਦੇ ਮਿਲੇ ਆ ਕਿ ਜਿਹੜੀ ਸਾਡੀ ਕਿਸ਼ਤੀ ਨੂੰ ਪਾਰ ਲਾਉਣ ਦੀ ਬਜਾਏ ਡੋਬਦੇ ਰਹੇ। ਕੰਢੇ ਲਾਉਣ ਦੀ ਆਲਾ ਹੁਣ ਬਹੁਤ ਚਿਰ ਹੋ ਗਿਆ। ਪੰਥ ਦੀ ਜਿਹੜੀ ਤਲਾਸ਼ ਆ, ਹਜੇ ਜਾਰੀ ਹੈ।
मुमकिन है फिर से होए दोस्ती, एक रास्ता रख लेते हैं दीवार में, ਦੀਵਾਰ ਚੋਂ ਰਸਤਾ ਕਦੇ ਨਿਕਲੇਗਾ?
ਹਾਂ, ਬਿਲਕੁਲ। ਮੈਂ ਤਾਂ ਆਸ ਉਮੀਦ ਦੀ ਉਮਰ ਗੁਜ਼ਾਰੀ, ਕਦੀ ਮਤਲਬ ਕਿ ਆਪਣੀ ਉਮੀਦਾਂ ਤੇ ਆਸਾਂ ਤੋੜੀਆਂ ਹੀ ਨਹੀਂ।
ਪੰਥਕ ਧਿਰਾਂ ਵੱਖ-ਵੱਖ ਹੋ ਕੇ ਲੜ ਰਹੀਆਂ, ਲੱਗਦਾ ਕਿ ਇੱਕ ਪਲੇਟਫਾਰਮ ਕਦੇ ਇਕੱਠਾ ਨਜ਼ਰ ਆਏਗਾ, ਫਰੇਮ ਦੇ ਵਿੱਚ ਸਭ ਨਜ਼ਰ ਆਏਗਾ?
ਨਹੀਂ, ਅੱਡ ਅੱਡ ਭਾਵੇਂ ਰਹਿਣ, ਪਰ ਇੱਕ ਕਾਮਨ ਮਿਨੀਮਮ ਪ੍ਰੋਗਰਾਮ ਚਾਹੀਦਾ। ਜਿਵੇਂ ਹੁਣ ਇਲੈਕਸ਼ਨਾਂ ਸੀਗੀਆਂ, ਇਹਨਾਂ ਨੂੰ ਜਿਹੜੀ ਵੱਡੀ ਧਿਰ ਸੀਗੀ ਬਾਦਲ ਅਕਾਲੀ ਦਲ, ਇਹਨਾਂ ਨੂੰ ਦੂਸਰਿਆਂ ਨਾਲ ਡਾਇਲਾਗ ਕਰਨਾ ਚਾਹੀਦਾ ਸੀ ਤਾਂ ਕਿ ਇੱਕ ਕਾਮਨ ਮਿਨੀਮਮ ਪ੍ਰੋਗਰਾਮ ਤੇ ਸਾਰਿਆਂ ਦੀ ਸਹਿਮਤੀ ਹੋ ਸਕਦੀ।
ਪਰ ਕੋਈ ਇੱਕ ਧਿਰ ਤਾਂ ਹੁੰਦੀ ਹੈ ਨਾ ਜਿਹੜੀ ਸਭ ਨੂੰ ਇਕੱਠੇ ਕਰਦੀ ਹੈ, ਤੇ ਇੱਕ ਵੱਡੀ ਧਿਰ ਨੂੰ ਛੋਟੀਆਂ ਧਿਰਾਂ ਦੇ ਉਹ ਰੋਲ ਪਲੇ ਨਹੀਂ ਕੋਈ ਕਰ ਪਾਇਆ।
ਉਹ ਕੋਈ ਉਹ ਕੋਈ ਮੇਰਾ ਖਿਆਲ ਉਹ ਅਕਾਲ ਤਖਤ ਦਾ ਜਥੇਦਾਰ ਵੀ ਉਸ ਦੇ ਵਿੱਚ ਕਾਮਯਾਬ ਨਹੀਂ ਹੋ ਸਕੇ, ਨਾ ਉਹਨਾਂ ਵੱਲੋਂ ਕੋਈ ਇਦਾਂ ਦੀ ਐਫਰਟ ਹੋਈ ਹੈਗੀ।
ਕਾਰਨ?
ਇਹ ਉਹਨਾਂ ਦੀਆਂ ਮਤਲਬ ਕਿ ਆਪਣੀਆਂ ਆਪਣੀਆਂ ਲਾਇਲਟੀਜ਼ ਨੇ, ਵੀ ਪੰਥ ਨਾਲ ਲਾਇਲਟੀ ਹੈ ਕਿ ਇੱਕ ਪਾਰਟੀ ਨਾਲ ਜਾਂ ਇੱਕ ਧਿਰ ਦੇ ਨਾਲ ਲਾਇਲਟੀਜ਼ ਨੇ, ਕਿਉਂਕਿ ਆਪਾਂ ਦੇਖ ਹੀ ਰਹੇ ਹਾਂ ਵੀ ਕਿੱਡੇ ਵੱਡੇ ਸਵਾਲ ਉੱਠ ਰਹੇ ਨੇ ਪੰਥ ਦੇ ਅੰਦਰੋਂ।
ਜੀ। ਸਿਮਰਨਜੀਤ ਸਿੰਘ ਮਾਨ ਸੰਗਰੂਰ ਤੋਂ ਚੋਣ ਲੜ ਰਹੇ ਨੇ। ਹੁਣ ਚਰਚਾ ਹੈਗੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਵੀ ਚੋਣ ਲੜਨਗੇ। ਇੱਕ ਪਲੇਟਫਾਰਮ, ਇੱਕ ਝੰਡਾ, ਇੱਕ ਸੰਵਿਧਾਨ, ਇੱਕ ਵਿਧਾਨ, ਇੱਕ ਪ੍ਰਧਾਨ,
ਹੋਣਾ ਤਾਂ ਚਾਹੀਦਾ, ਪਰ ਇਹ ਗੱਲਾਂ ਨੇ ਨਾ, ਪ੍ਰੈਕਟੀਕਲ ਪੋਸੀਬਲ ਹੈ ਨਹੀਂਗਾ, ਕਿਉਂਕਿ ਲੋਕਾਂ ਦੀਆਂ ਆਪਣੇ ਜਿਹੜੀਆਂ ਹੈਗੀਆਂ ਨੇ, ਤੁਸੀਂ ਕਹਿ ਲਓ ਕਿ ਈਗੋ ਕਲੈਸ਼ਸ ਬਹੁਤ ਵੱਡੇ ਨੇ, ਕੋਈ ਮੰਨ ਕੇ ਰਾਜੀ ਨਹੀਂ ਹੈ ਕਿਸੇ ਨੂੰ। ਸੋ ਇਸ ਕਰਕੇ ਜੇ ਤਾਂ ਵੱਡੇ ਹਿੱਤ ਪੰਥ ਦੇ ਦੇਖਣੇ ਆ ਤਾਂ ਉਹਨਾਂ ਨੂੰ ਕੋਈ ਕਾਮਨ ਮਿਨੀਮਮ ਪ੍ਰੋਗਰਾਮ ਤੇ ਇਕੱਠੇ ਹੋਣਾ ਚਾਹੀਦਾ।
ਜਿਸ ਤਰੀਕੇ ਨਾਲ ਸਰਕਮਸਟੈਂਸ ਪੰਜਾਬ ਦੇ ਬਣੇ ਜੀ, ਪਿਛਲੇ ਅਸੀਂ 2022 ਤੋਂ ਕਿਸਾਨੀ ਅੰਦੋਲਨ ਤੋਂ ਬਾਅਦ ਦੀ ਗੱਲ ਕਰ ਲਈਏ, ਜਿਸ ਤਰੀਕੇ ਦੇ ਨਾਲ ਦੀਪ ਸਿੱਧੂ ਆਉਂਦੇ ਨੇ, ਜਿਸ ਤਰੀਕੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦੀ ਐਂਟਰੀ ਹੁੰਦੀ ਆ ਗਈ, ਜਿਸ ਤਰੀਕੇ ਦੇ ਨਾਲ ਇਸ ਤੋਂ ਬਾਅਦ ਜਿਮਨੀ ਸੰਗਰੂਰ ਚੋਣ ਆਉਂਦੀ ਆ, ਸਿਮਰਨਜੀਤ ਸਿੰਘ ਮਾਨ ਦਾ ਲੋਕ ਸਭਾ ਦੇ ਵਿੱਚ ਜਾਣਾ, ਇਹ ਘਟਨਾਵਾਂ ਕਿਸ ਆਧਾਰ ਤੇ, ਮੁੱਦਾ ਆਧਾਰਿਤ ਸੀ ਇਹ ਘਟਨਾਵਾਂ ਸਾਰੀਆਂ?
ਸਰਕਮਸਟੈਂਸ਼ੀਅਲਸ, ਵਕਤ ਦੇ ਹਿਸਾਬ ਨਾਲ।
ਕੁਝ ਪੇਂਟ ਵੀ ਹੋਇਆ?
ਉਹਦੇ ਵਕਤ ਨੇ ਫੇਵਰ ਕੀਤਾ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ। ਦੂਸਰੀਆਂ ਪਾਰਟੀਆਂ ਆਪਣਾ ਮਤਲਬ ਕਿ ਉਸ ਟਾਈਮ ਤੇ ਡਿਸਕ੍ਰੈਡਿਟ ਹੋ ਗਈ ਸੀ ਜਿਹੜੀ ਆਪ ਗਵਰਨਮੈਂਟ ਸੀ। ਅਕਾਲੀ ਦਲ ਵੈਸੇ ਹੀ ਡਿਸਕ੍ਰੈਡਿਟ ਹੋਇਆ ਹੋਇਆ ਹੈਗਾ। ਸੋ ਇਹ ਕਰਕੇ ਕਾਂਗਰਸ ਨੂੰ ਆਪਣੀ ਤਲਾਸ਼ ਲੱਭ ਰਹੀ ਸੀ ਉਹ। ਸੋ ਉਹਨਾਂ ਨੂੰ ਤਾਜੀ ਤਾਜੀ ਸੈਟਬੈਕ ਹੋਈ ਸੀ 2022 ਦੀਆਂ ਇਲੈਕਸ਼ਨਾਂ 'ਚ। ਸੋ ਇਸ ਕਰਕੇ ਇਹਨਾਂ ਸਾਰੇ ਖਲਾਅ ਦੇ ਵਿੱਚੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਬੈਟਰ ਕੈਂਡੀਡੇਟ ਵਜੋਂ ਉੱਭਰੇ ਆ।
ਕੰਪੈਰੀਜ਼ਨ ਹੋ ਸਕਦਾ ਭਾਈ ਅੰਮ੍ਰਿਤਪਾਲ ਸਿੰਘ ਸਿਮਰਨਜੀਤ ਸਿੰਘ ਮਾਨ ਦਾ ਜੀ?
ਨਹੀਂ ਨਹੀਂ, ਕੀ ਕੰਪੈਰੀਜ਼ਨ ਹੈ? ਸਰਦਾਰ ਸਿਮਰਨਜੀਤ ਸਿੰਘ ਮਾਨ ਇੱਕ ਆਪਣੇ ਆਪ 'ਚ ਨਾਮੀ ਸ਼ਖਸੀਅਤ ਹੈਗੇ ਆ, ਉਹਨਾਂ ਮਗਰ ਇਤਿਹਾਸ ਹੈ ਐਡਾ ਵੱਡਾ।
ਪਰ ਵਾਰਸ ਪੰਜਾਬ ਦੇ ਨਾਲ ਤਾਂ ਬਹੁਤ ਸਾਰਾ ਯੂਥ, ਬਹੁਤ ਸਾਰੀਆਂ
ਯੂਥ ਰਲਿਆ, ਪਰ ਇਤਿਹਾਸ ਤਾਂ ਨਹੀਂ ਰਲਿਆ ਹੋਇਆ। ਫਿਰ ਇੰਨਾ ਯੂਥ ਨੇ ਹੁਣ ਜਦ ਦੇ ਉਹ ਅਰੈਸਟ ਹੋਏ ਹੋਏ ਆ, ਇੱਥੇ ਯੂਥ ਕੋਈ ਆਪਾਂ ਨੂੰ ਸੜਕਾਂ ਤੇ ਦਿਖਿਆ ਤਾਂ ਹੈ ਨਹੀਂ।
ਕਾਰਨ?
ਇਹ ਸ਼ੋਅ ਕਰਦਾ ਕਿ ਕੀ ਆਧਾਰ ਸੀਗਾ।
ਆਧਾਰ ਨਹੀਂ ਸੀ ਪੰਥਕ
ਹੁਣ ਇਲੈਕਸ਼ਨਾਂ 'ਚ ਹੀ ਤੁਸੀਂ ਦੇਖ ਲਓ, ਕਿਤੇ ਸਵਾਲ ਉੱਠ ਰਿਹਾ? ਜਿਵੇਂ ਕਿਸਾਨ ਦੂਸਰੇ ਮੁੱਦੇ ਉਠਾ ਰਹੇ ਆ, ਕਿਤੇ ਉਹ ਬੰਦੀ ਸਿੰਘਾਂ ਦਾ ਜਾਂ ਇਹਨਾਂ ਦਾ ਇਸ਼ੂ ਉਠਾ ਰਹੇ ਨੇ ਕਿਤੇ?
ਪਰ ਸੋਸ਼ਲ ਮੀਡੀਆ ਤੇ ਇੱਕ ਹਿੱਸਾ ਜਿਹੜਾ ਹੈਗਾ ਉਹ ਗੱਲ ਕਰ ਰਹੇ ਨੇ, ਜੇਕਰ ਬੰਦੀ ਸਿੰਘ
ਮੰਨਦੇ ਆ, ਮੈਂ ਮੰਨਦਾ ਬਹੁਤ ਹਿੱਸਾ ਕਰ ਰਿਹਾ ਹੈਗਾ, ਤਾਂ ਚੰਗੀ ਗੱਲ ਆ ਜੇ ਗੱਲ ਕਰਦੇ ਆ, ਗੱਲ ਹੋਣੀ ਚਾਹੀਦੀ ਆ। ਪਰ ਜਿਹੜਾ ਗਰਾਊਂਡ ਰਿਐਲਿਟੀ ਤਾਂ ਡਿਫਰੈਂਟ ਆ ਨਾ। ਆਪਾਂ ਦੇਖ ਹੀ ਰਹੇ ਹੈਗੇ ਆ। ਮੇਰਾ ਖਿਆਲ ਮੈਂ ਤਾਂ ਸਗੋਂ ਆਸ ਉਮੀਦ ਕਰਦਾ ਸੀ ਵੀ ਕਿਸਾਨ ਜ਼ਰੂਰ ਬੰਦੀ ਸਿੱਖਾਂ ਦਾ ਇਸ਼ੂ ਜ਼ਰੂਰ ਚੱਕਣਗੇ, ਪਰ ਨਹੀਂ ਚੱਕਿਆ ਗਿਆ।
ਜਿਸ ਤਰ੍ਹਾਂ ਕੱਲ੍ਹ ਤੋਂ ਸਟੇਟਮੈਂਟ ਆਉਣੀਆਂ ਸ਼ੁਰੂ ਹੋਈਆਂ, ਚਾਹੇ ਰਾਜਦੇਵ ਸਿੰਘ ਖਾਲਸਾ ਜੀ ਦੀ ਅਸੀਂ ਗੱਲ ਕਰ ਲਈਏ, ਚਾਹੇ ਹੋਰ ਤਰ੍ਹਾਂ ਦੀ ਗੱਲ ਕਰ ਲਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਚੋਣ ਲੜਨੀ ਚਾਹੀਦੀ ਹੈ ਔਰ ਉਸ ਦੇ ਨਾਲ ਹੀ ਬਾਕੀ 12 ਲੋਕ ਸਭਾ ਹਲਕੇ ਵੀ ਖਾਲੀ ਨਹੀਂ ਛੱਡਣੇ ਚਾਹੀਦੇ। ਲੱਗਦਾ ਕਿ ਇਹਨਾਂ ਦੇ ਨਾਲ ਇੱਕ ਪੰਥਕ ਸਫਿਆਂ ਨੂੰ ਮੁੜ ਮਜ਼ਬੂਤੀ, ਮੁੜ ਉਸ ਮਜ਼ਬੂਤੀ ਵੱਲ, ਆਪਣੇ ਆਧਾਰ ਵੱਲ, ਮੁੜ ਆਪਣੇ ਮੁੱਦਿਆਂ ਵੱਲ ਇੱਕ ਵੱਡਾ ਜਿਹੜਾ ਹੈਗਾ ਉਭਾਰ ਹੋ ਸਕਦਾ?
ਨਹੀਂ, ਹੋਣਾ ਚਾਹੀਦਾ, ਜ਼ਰੂਰ ਹੋਣਾ ਚਾਹੀਦਾ। ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਖੜ੍ਹੇ ਕੀਤੇ ਹੀ ਆ ਸਰਟਨ ਕੈਂਡੀਡੇਟਸ।
ਈਵਨ ਚੰਡੀਗੜ੍ਹ ਤੋਂ ਵੀ ਖੜਾ ਕੀਤਾ ਉਹਨਾਂ ਨੇ, ਇੱਥੋਂ ਲੁਧਿਆਣੇ ਤੋਂ ਵੀ ਖੜਾ ਕੀਤਾ ਹੈਗਾ, ਐਂ ਹੀ ਬਠਿੰਡੇ ਤੋਂ ਖੜਾ ਕੀਤਾ ਹੈਗਾ।
ਅਲੱਗ-ਅਲੱਗ ਜਦੋਂ ਖੜੇ ਹੋਣਗੇ, ਪਾਵਰ ਵੰਡੀ ਨਹੀਂ ਜਾਏਗੀ?
ਵੰਡੀ ਜਾਊਗੀ, ਮੈਂ ਤਾਂ ਹੀ ਕਹਿ ਰਿਹਾ ਨਾ ਕਿ ਕਾਮਨ ਮਿਨੀਮਮ ਪ੍ਰੋਗਰਾਮ ਰਾਹੀਂ ਕੋਈ ਸਲਾਹ ਨਾਲ ਚੱਲਦੇ ਤਾਂ ਚੰਗਾ ਰਹਿਣਾ ਸੀਗਾ ਤੇ ਸ਼ਾਇਦ ਪੰਥ ਜਿੱਤ ਵੀ ਜਾਂਦਾ।
ਤਾਕਤ ਨਾਲ ਵੰਡੀ ਜਾਏਗੀ। ਜੀ। ਭਾਈ ਅੰਮ੍ਰਿਤਪਾਲ ਸਿੰਘ ਦੀ ਪੰਜਾਬ ਦੀ ਸਿਆਸਤ ਵਿੱਚ ਅਜੇ ਆ ਜਾਂਦੇ ਨੇ, ਕੀ ਕੀ ਮੰਨਦੇ ਹੋ, ਕੀ ਸਥਿਤੀ ਰਹੇਗੀ?
ਮੇਰਾ ਤਾਂ ਖਿਆਲ ਨਹੀਂ ਕੋਈ ਐਡਾ ਫਰਕ ਪਊਗਾ, ਐਡਾ ਕੀ ਫਰਕ ਪੈਣਾ?
ਕਿਹਨੂੰ ਫਰਕ ਪਵੇਗਾ ਫਿਰ?
ਤੁਸੀਂ ਦੱਸੋ, ਮੈਂ ਤਾਂ ਸੋਚਦਾ ਨਹੀਂ, ਮੇਰੀ ਖਡੂਰ ਸਾਹਿਬ ਐਡੀ ਕੋਈ ਪਕੜ ਵੀ ਹੈ ਨਹੀਂ ਗੀ।
ਪਰ ਇਹ ਕਿਵੇਂ ਹੋ ਸਕਦਾ ਕੁੱਕੀ ਗਿੱਲ ਨੂੰ ਪੰਥਕ ਸਫਿਆਂ ਬਾਰੇ ਜਾਣਕਾਰੀ ਨਾ ਹੋਵੇ? ਖਡੂਰ ਸਾਹਿਬ ਕਿਹੜਾ ਜਿਹੜੇ
ਮੈਂ ਤਾਂ ਕਹਿ ਹੀ ਰਿਹਾ ਹੈਗਾ ਵੀ ਐਂ ਇਕੱਲੇ ਦਕੱਲੇ ਨਾਲ ਕੀ ਫਰਕ ਪੈਣਾ ਯਾਰ? ਕੋਈ ਲਹਿਰ ਹੋਊਗੀ ਜਾਂ ਕੋਈ ਇਤਿਹਾਸ ਤਾਂ ਹੋਵੇ ਨਾ ਤੁਹਾਡਾ। ਠੀਕ ਹੈ, ਹੁਣ ਉਹਨਾਂ ਨੂੰ ਸਾਲ ਤੋਂ ਉੱਤੇ ਹੋ ਗਿਆ NSA ਚ ਅੰਦਰ ਨੇ, ਪਰ ਉਹ ਕੀ ਇਤਿਹਾਸ ਆ?
ਪੰਥਕ ਲੀਡਰ ਬਣਨ ਵਾਸਤੇ ਤੁਹਾਡਾ ਕੁਰਬਾਨੀਆਂ, ਤੁਹਾਡਾ ਉਹ ਸਭ ਕੁਝ।
ਜੀ, ਜ਼ਰੂਰੀ ਨਹੀਂ ਕਿ ਕੁਰਬਾਨੀਆਂ, ਕੋਈ ਤੁਹਾਡਾ ਇਤਿਹਾਸ, ਕੋਈ ਸੋਚ ਤਾਂ ਹੋਊਗੀ ਨਾ, ਉਹ ਪ੍ਰੂਵਨ ਹੋਊਗੀ ਓਵਰ ਦਾ ਇਅਰਸ। ਮਤਲਬ ਇੰਨੇ ਇੰਨੇ ਮਹੀਨੇ ਇੱਥੇ ਰਹੇ ਨੇ ਇਹ। ਉਦੋਂ ਆਪਾਂ ਕੀ ਕੀਤਾ? ਗੁਰਦੁਆਰਿਆਂ ਦੀਆਂ ਜਾ ਕੇ ਕੁਰਸੀਆਂ ਭੰਨੀਆਂ ਨੇ।
ਉਹ ਸਹੀ ਕਦਮ ਨਹੀਂ ਸੀ?
ਮੈਂ ਤਾਂ ਉਦੋਂ ਵੀ ਕੰਡੈਮ ਕੀਤਾ ਸੀ। ਤੁਸੀਂ ਦੱਸ ਦਿਓ ਸਹੀ ਹੈ? ਇੱਥੇ ਸਾਡੇ ਗੁਰਦੁਆਰੇ ਵੀ ਲੱਗੀਆਂ ਹੋਈਆਂ ਨੇ। ਕਿੱਥੇ ਨਹੀਂ ਲੱਗੀਆਂ ਹੋਈਆਂ, ਮੈਨੂੰ ਇਹ ਦੱਸ।
ਇਹ ਗਲਤੀਆਂ ਸੀ?
ਮੈਂ ਤਾਂ ਉਦੋਂ ਵੀ ਗਲਤ ਕਹਿੰਦਾ ਸੀ।
ਜਿਸ ਤਰੀਕੇ ਨਾਲ ਹੁਣ NSA 'ਚ ਵਾਧਾ ਹੋਇਆ, ਲੱਗਦਾ ਨਹੀਂ ਕਿ ਇਹ ਵੀ ਇੱਕ ਜ਼ਿਆਦਤੀ ਹੈ ਫਿਰ?
ਬਹੁਤ ਵੱਡੀ ਜ਼ਿਆਦਤੀ ਹੈ ਇਹ ਤਾਂ।
ਤੁਸੀਂ ਕਿਹੜੀ ਚੀਜ਼ ਨਾਲ ਇਤਫਾਕ ਨਹੀਂ ਰੱਖ ਰਹੇ ਭਾਈ ਅੰਮ੍ਰਿਤਪਾਲ ਸਿੰਘ ਜੀ ਨਾਲ?
ਮੈਂ ਉਹਨੂੰ ਜਾਣਦਾ ਹੀ ਨਹੀਂ ਯਾਰ, ਨਾ ਮੈਂ ਕਦੀ ਮਿਲਿਆ ਉਹਨੂੰ, ਮੈਂ ਕਿੱਦਾਂ ਕਹਿ ਸਕਦਾ ਕੁਛ?
ਪ੍ਰਧਾਨ ਮੰਤਰੀ ਦੇ ਭਾਸ਼ਣ ਸੁਣਦੇ ਹੋ ਜੀ?
ਬਿਲਕੁਲ ਸੁਣਦਾ।
ਜਿਸ ਤਰੀਕੇ ਨਾਲ ਟੀਕਾ ਟਿੱਪਣੀ ਉਹਨਾਂ ਨੇ ਪਿਛਲੇ ਆਪਣੇ ਭਾਸ਼ਣਾਂ ਦੇ ਵਿੱਚ ਮੁਸਲਮਾਨ ਤਬਕੇ ਭਾਈਚਾਰੇ ਨੂੰ ਲੈ ਕੇ ਕੀਤੀ ਜਾਂ ਪ੍ਰਧਾਨ ਮੰਤਰੀ, ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨੂੰ ਲੈ ਕੇ ਕੀਤੀ, ਕਿਵੇਂ ਦੇਖਦੇ ਹੋ ਜੀ? ਜੋ ਘੱਟ ਗਿਣਤੀ, ਖਾਸ ਤੌਰ ਤੇ ਘੱਟ ਗਿਣਤੀ ਇਹ ਸੋਚਦੇ ਨੇ ਉਸ ਵੇਲੇ।
ਮਿਸਲੀਡਿੰਗ ਸਟੇਟਮੈਂਟ ਸੀਗੀ, ਮਿਸ ਇੰਟਰਪ੍ਰੀਟੇਸ਼ਨ ਕੀਤੀ ਉਹਨਾਂ ਨੇ ਡਾਕਟਰ ਮਨਮੋਹਨ ਸਿੰਘ ਦੇ ਬਿਆਨ ਦੀ ਤੇ ਉਹਨਾਂ ਨੇ ਲੋਕਾਂ ਨੂੰ ਮਿਸਲੀਡ ਕਰਨਾ ਚਾਹਿਆ ਤੇ ਬਹੁਤ ਨੀਵੇਂ ਪੱਧਰ ਦੀ ਉਹਨਾਂ ਨੇ ਸ਼ਬਦਾਵਲੀ ਵਰਤੀ ਹੈਗੀ ਆ, ਜਿਹੜੀ ਕਿ ਇੱਕ ਪ੍ਰਾਈਮ ਮਿਨਿਸਟਰ ਤੋਂ ਆਪਾਂ ਐਕਸਪੈਕਟ ਨਹੀਂ ਕਰ ਸਕਦੇ ਕਦੀ। ਮੇਰਾ ਖਿਆਲ ਹੈ ਹਿਸਟਰੀ ਵਿੱਚ ਜਾਣਗੀਆਂ ਸਪੀਚਸ।
ਕੱਦ ਘਟਿਆ ਉਹ ਚੀਜ਼ ਨਾਲ?
ਕੱਦ ਤਾਂ ਮੈਂ ਨਹੀਂ ਕਹਿ ਸਕਦਾ, ਪਰ ਮੈਂ ਇਹ ਕਹਿਣਾ ਕਿ ਉਹਨਾਂ ਨੇ ਉਹਨਾਂ ਦੀ ਇਨਰ ਕਰੈਕਟਰ ਨੂੰ ਜ਼ਰੂਰ ਉਜਾਗਰ ਕੀਤਾ ਹੈ, ਕਿਉਂਕਿ ਇਹਨਾਂ ਤੇ ਪਹਿਲੇ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਦੋਸ਼ ਲੱਗੇ ਨੇ, ਭਾਵੇਂ ਪ੍ਰੂਵਨ ਨਹੀਂ ਹੋ ਸਕੇ ਉਹ, ਪਰ ਇਹਨਾਂ ਦਾ ਹੈ ਤਾਂ ਹੈ ਨਾ।
ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਸਮਰੱਥਾ ਨਹੀਂ ਆਈ ਪ੍ਰਧਾਨ ਮੰਤਰੀ ਦੇ ਵਿੱਚ, ਕਮਿਊਨਿਟੀ ਵਾਈਜ਼, ਪਾਰਟੀ ਵਾਈਜ਼?
ਨਹੀਂ, ਉਹ ਲੈ ਕੇ ਐਡੀ ਮੈਜੋਰਟੀ ਲੈ ਕੇ ਚੱਲ ਹੀ ਰਹੇ ਆ।
ਪਿਛਲੇ 10 ਸਾਲ ਤੋਂ ਚੱਲ ਹੀ ਰਹੇ ਆ ਨਾ, ਉਸ ਤੋਂ ਪਹਿਲੇ ਗੁਜਰਾਤ ਚੱਲੇ ਆ। ਪਰ ਉਹ ਇੱਕ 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 ਤਬਕੇ ਦੀ ਸੋਚ ਲੈ ਕੇ ਚੱਲ ਰਹੇ ਆ।
ਉਹ ਖਤਰਨਾਕ ਹੈ।
ਮੇਰਾ ਖਿਆਲ ਜਿਸ ਤਰ੍ਹਾਂ ਦਾ ਭਾਰਤ ਦਾ ਹੈਗਾ ਸਟਰਕਚਰ ਹੈਗਾ ਕਿ ਯੂਨੀਅਨ ਆਫ ਸਟੇਟਸ ਆ, ਉਹਦੇ ਲਈ ਤਾਂ ਖਤਰਾ ਹੀ ਹੈ, ਮੈਂ ਇਹ ਸਮਝਦਾ।
ਹਿੰਦੂਤਵ ਦੀ ਗੱਲ ਕਰਨ ਤੇ ਕੋਈ ਇਤਰਾਜ਼ ਨਹੀਂ ਹੋ ਸਕਦਾ, ਜਦੋਂ ਕੋਈ ਖਾਲਸਾ ਰਾਜ ਦੀ ਗੱਲ ਕਰਦਾ ਉਹ ਤੇ ਇਤਰਾਜ਼ ਹੁੰਦਾ।
ਇਹ ਡਿਵਿਸਿਵ ਪੋਲਿਟਿਕਸ ਨੇ ਯਾਰ, ਐ ਐ ਖਾਲੀ ਨਾਅਰੇ ਲਾ ਕੇ ਵੀ ਕੀ ਹੋਣਾ? ਆਪਣੇ ਇੱਥੇ ਕਿੰਨੇ ਚਿਰ ਦੇ ਨਾਅਰੇ ਲੱਗੀ ਜਾਂਦੇ ਆ, ਜਾਂ ਕੰਧਾਂ ਕਾਲੀਆਂ ਕਰ ਲਓ ਤੁਸੀਂ, ਜਾਂ ਊਂ ਕਿਤੇ ਹੋਰ ਝੰਡੇ ਝੁਲਾ ਦਿਓ, ਕੀ ਹੋ ਗਿਆ ਉਹਦੇ ਨਾਲ? ਗੱਲ ਤਾਂ ਇਹ ਵੀ ਜਾ ਕੇ ਪਾਰਲੀਮੈਂਟ 'ਚ ਕਰਨਾ, ਜਿਹੜੇ ਆ ਨਾਅਰੇ ਲਾਉਂਦੇ ਨੇ ਕਿ ਜਾ ਕੇ ਕਰਨ ਉੱਥੇ ਗੱਲ।
ਸੁਪਰਵਿਜ਼ਨ ਦੀ ਲੋੜ ਹੈ?
ਹੈਂ?
ਸੁਪਰਵਿਜ਼ਨ ਦੀ ਘਾਟ ਹੈ ਕਿਤੇ ਨਾ ਕਿਤੇ।
ਇਹ ਸੁਪਰਵਿਜ਼ਨ ਦਾ ਤਾਂ ਇੱਥੇ ਕੋਈ ਸਵਾਲ ਹੀ ਨਹੀਂ, ਖੋਖਲਾਪਨ ਆ।
ਸ਼ੋਅ ਆਫ ਜ਼ਿਆਦਾ।
ਇਹਨੂੰ ਆਪਾਂ ਜਦ ਕਹਿੰਦੇ ਆ ਕਿ ਫੇਕ ਸਲੋਗਨਸ ਲਾਉਣੇ ਨੇ, ਇਹਨੂੰ ਤੁਸੀਂ ਕੁਛ ਵੀ ਮਤਲਬ ਫੇਕ ਕਹਿ ਲਓ ਚਾਹੇ ਅਸਲੀ ਕਹਿ ਦੋ, ਲੱਗਦੇ ਇਹ ਨਾਅਰਿਆਂ ਨਾਲ। ਮੈਂ ਨਾਅਰਿਆਂ ਦੀ ਸਿਆਸਤ ਵਿੱਚ ਬਲੀਵ ਹੀ ਨਹੀਂ ਕਰਦਾ। ਮੈਂ ਤਾਂ 84 ਵੇਲੇ ਨਹੀਂ ਲਾਏ, ਹੁਣ ਕੀ ਲਾ ਦੂੰਗਾ?
ਤੁਸੀਂ ਅਕਾਲੀ ਦਲ ਦਾ ਜ਼ਿਕਰ ਕੀਤਾ ਕਿ ਬਹੁਤ ਵੱਡੀ ਧਿਰ ਹੈਗੀ ਆ, ਪੰਥਕ ਬਹੁਤ ਵੱਡੀ ਧਿਰ ਹੈਗੀ ਆ। ਸੁਖਬੀਰ ਸਿੰਘ ਬਾਦਲ ਓਨੇ ਕੈਪੇਬਲ ਹੈ as a president of Shiromani Akali Dal?
Capable ਜਾਂ ਨਾ ਕੈਪੇਬਲ ਦਾ ਸਵਾਲ ਨਹੀਂ, ਪਰ ਉਹਨਾਂ ਦੀ ਲੀਡਰਸ਼ਿਪ ਜਿਹੜੀ ਆ ਕੰਢੇ ਲਾ ਨਹੀਂ ਰਹੀ ਪੰਥ ਨੂੰ। ਇੱਥੇ ਕੈਪੇਬਲ ਜਾਂ ਨਾ ਕੈਪੇਬਲ ਦਾ ਨਹੀਂ ਸਵਾਲ, ਗੱਲ ਤਾਂ ਹੈ ਕਿ ਡਿਲੀਵਰ ਕੀ ਕਰ ਰਹੇ ਨੇ।
ਪੰਥਕ ਸਫਿਆਂ ਵਿੱਚ ਡਿਲੀਵਰੀ ਨਹੀਂ ਹੋ ਰਹੀ।
ਜੇ ਡਿਲੀਵਰੀ ਹੋਵੇ ਤਾਂ ਹਾਲਤ ਕੀ ਹੋਵੇ ਅਕਾਲੀ ਦਲ ਦੀ?
ਕਿੱਥੇ ਮਾਰ ਪਈ?
ਇਹ ਤਾਂ ਇਹਨਾਂ ਦੀ ਸੋਚ 'ਚ ਮਾਰ ਪਈ ਆ ਨਾ। ਜਿਹੜੇ ਵਕਤੀ ਡਿਸੀਜਨਸ ਲਏ ਨੇ ਇਹਨਾਂ ਦੇ, ਅਲਟੀਮੇਟਲੀ ਉਹ ਕੈਚ ਅਪ ਕਰ ਗਏ।
ਕਿਹੜਾ ਡਿਸੀਜਨ ਤੁਹਾਨੂੰ ਲੱਗਦਾ ਹੁਣ ਤੱਕ ਕਿ ਇਹ ਅਕਾਲੀ ਦਲ ਦਾ ਡਿਸੀਜਨ?
ਕਿਹੜਾ ਨਹੀਂ ਲਿਆ ਡਿਸੀਜਨ? ਹੁਣ ਤੁਹਾਡੇ ਸਾਹਮਣੇ ਹੀ ਆ ਵੀ ਕਸ਼ਮੀਰ ਸੂਬਾ ਤੋੜਿਆ, ਉਹਦੀ ਸਪੋਰਟ ਕਰਨੀ ਚਾਹੀਦੀ ਸੀ?
ਧਾਰਾ 370 ਦਾ।
ਹਾਂ, ਸਪੋਰਟ ਕਰਨੀ ਚਾਹੀਦੀ ਸੀ ਉਹਦੀ।
ਜਿਹੜੀ ਪਾਰਟੀ ਫੈਡਰਲਿਜ਼ਮ ਦੀ ਗੱਲ ਕਰਦੀ, ਜਿਹੜੀ ਪਾਰਟੀ
ਸਿਵਾਏ ਰੂਲਿੰਗ ਪਾਰਟੀ ਤੋਂ ਕੌਣ ਸਪੋਰਟ ਕਰ ਰਿਹਾ ਉਹਦੀ? ਜੇ ਉਹ CAA ਦਾ ਮੁੱਦਾ ਉੱਠਿਆ, ਸਿਟੀਜ਼ਨ ਅਮੈਂਡਮੈਂਟ ਐਕਟ ਦਾ, ਉਹਦੀ ਸਪੋਰਟ ਕਰਨੀ ਬਣਦੀ ਸੀ।
ਇਹ ਸਵਾਲ ਖੜੇ ਹੁੰਦੇ ਆ ਅਕਾਲੀ ਦਲ ਦੀ ਹੋਂਦ ਤੇ।
UCC ਤੇ ਯੂਨੀਫਾਰਮ ਸਿਵਲ ਕੋਡ ਤੇ ਸਪੋਰਟ ਕਰਨੀ ਜਾਇਜ਼ ਆ? ਇਹ ਤਾਂ ਪੁਰਾਣਾ ਇਤਿਹਾਸ ਦਾ ਆਪਾਂ ਛੱਡੋ।
ਇਹ ਸਿਧਾਂਤਾਂ ਤੋਂ ਉਲਟ ਜਾ ਕੇ ਫੈਸਲੇ ਸੀ।
ਮੇਰਾ ਖਿਆਲ ਤਾਂ ਜਿਹੜਾ ਅਕਾਲੀ ਦਲ ਦਾ ਕੋਰ ਹੈਗਾ, ਉਦੋਂ ਉਲਟ ਗਏ ਨੇ ਇਹ। ਅਕਾਲੀ ਦਲ ਤਾਂ ਖੁਦ ਮੁਖਤਿਆਰੀ ਦਾ ਮਦਈ ਰਿਹਾ ਹੈਗਾ, ਹੁਣ ਕੀ ਹੋ ਗਿਆ?
ਟ੍ਰੈਡੀਸ਼ਨਲ ਔਰ ਮਾਡਰਨ ਪੋਲਿਟਿਕਸ ਦੇ ਵਿੱਚ ਅਕਾਲੀ ਦਲ ਘਿਰ ਚੁੱਕਿਆ।
ਉਹ ਡਿਸਾਈਡ ਹੀ ਨਹੀਂ ਕਰ ਸਕਦੇ ਕਿ ਅਸੀਂ ਆਪਣੇ ਰਵਾਇਤ ਨਾਲ ਚੱਲਣਾ ਕਿ ਆਪਾਂ ਰਵਾਇਤ ਤੋਂ ਪਰੇ ਨਿਕਲ ਕੇ ਚੱਲਣਾ। ਮਾਡਰਨਾਈਜੇਸ਼ਨ ਦੀ ਤਾਂ ਲੋੜ ਹੈਗੀ ਹੈਗੀ ਹੈ, ਟਾਈਮ ਦੇ ਨਾਲ ਬਦਲਣਾ ਪੈਣਾ ਹੈਗਾ, ਪਰ that doesn't ਮੀਨ ਕਿ ਤੁਸੀਂ ਆਪਣੇ ਕੋਰ ਇਸ਼ੂਜ਼ ਭੁੱਲ ਜਾਓ।
ਪਰ ਤੁਹਾਨੂੰ ਅਸੂਲਾਂ ਨਾਲ ਵੀ ਤੁਹਾਡੀ ਬੜੀ ਚਰਚਾ ਸੀ, ਸ਼੍ਰੋਮਣੀ ਅਕਾਲੀ ਦਲ ਤੋਂ ਉਮੀਦਵਾਰ ਹੋ ਸਕਦੇ ਨੇ ਭਾਈ ਸਾਹਿਬ।
ਇਹ ਤਾਂ ਹੁਣ ਇਹਨਾਂ ਲੀਡਰਸ਼ਿਪ ਨੇ ਡਿਸਾਈਡ ਕਰਨਾ ਸੀ ਨਾ।
ਦਿਲੀ ਇੱਛਾ ਸੀ?
ਨਹੀਂ, ਮੈਂ ਚਾਹੁੰਦਾ ਸੀ ਲੜਨਾ ਤਾਂ।
ਸ਼੍ਰੋਮਣੀ ਅਕਾਲੀ ਦਲ ਤੋਂ।
ਲੜੂੰਗਾ ਤਾਂ ਅਕਾਲੀ ਦਲ ਤੋਂ ਹੀ ਲੜੂੰਗਾ।
ਕੋਈ ਫਰਕ ਨਹੀਂ ਪੈਂਦਾ ਕਿ
ਮੈਂ ਆਪਣੀ ਲੜੂੰਗਾ, ਇਹ ਜਿਹੀ ਚੀਜ਼ ਲੜੂੰਗਾ ਤਾਂ ਜਦੋਂ ਹੀ ਪੰਥ ਵੱਲੋਂ ਲੜੂੰਗਾ।
ਵੱਡੀ ਧਿਰ ਵੱਲੋਂ ਲੜਨ ਦੀ ਆਸ ਹੁੰਦਾ ਪੰਥ ਤਾਂ ਫਿਰ
ਵੱਡੀ ਬਦਲੇ ਕੋਈ ਪੰਥ ਧਿਰ, ਪੰਥਕ ਧਿਰੋਂ ਲੜੂੰਗਾ। ਵੱਡੀ ਨੈਚੁਰਲੀ ਜਿਹੜੀ ਨੁਮਾਇੰਦਾ ਕਲਾਸ ਹੋਊਗੀ, ਉਹਦੇ ਵੱਲੋਂ ਹੀ ਲੜੂੰਗਾ।
ਸਿਮਰਨਜੀਤ ਸਿੰਘ ਮਾਨ ਨੇ ਤੁਹਾਡੇ ਨਾਲ ਅਪਰੋਚ ਨਹੀਂ ਕੀਤੀ ਕਿ ਭਾਈ ਸਾਹਿਬ ਤੁਸੀਂ ਅਕਾਲੀ ਦਲ ਨੁਮਾਇੰਦਾ ਜਮਾਤ ਹੈ ਇਸ ਵੇਲੇ, ਉਹ ਨੁਮਾਇੰਦਾ ਜਮਾਤ ਦੀ ਜ਼ਿੰਮੇਵਾਰੀ ਨਿਭਾ ਰਹੀ ਹੈ।
ਨਹੀਂ, ਮੇਰੇ ਨਾਲ ਨਹੀਂ ਹੋਈ। ਬਾਕੀ ਜਿੰਨੀਆਂ ਧਿਰਾਂ ਹੈਗੀਆਂ, ਉਹਨਾਂ ਸਾਰਿਆਂ ਨਾਲੋਂ ਤਾਂ ਵੱਡੀ ਧਿਰ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ।
ਫਿਰ ਮਾਰ ਕਿੱਥੇ ਪੈ ਰਹੀ ਹੈ ਭਾਈ ਸਾਹਿਬ?
ਮਾਰ ਸਮੁੱਚੇ ਪੰਥ ਨੂੰ ਹੀ ਪੈ ਰਹੀ ਹੈ।
ਘਾਟ ਹੁੰਦੀ ਹੈ ਨਾ ਕਿਸੇ ਮਾਰ ਪਿੱਛੇ।
ਲੀਡਰਸ਼ਿਪ ਦੀ ਘਾਟ ਆ, ਜਿੱਥੋਂ ਆਪਾਂ ਸ਼ੁਰੂ ਕੀਤੀ ਇੰਟਰਵਿਊ।
ਜਿਸ ਤਰੀਕੇ ਦੇ ਨਾਲ 2016 ਦੇ ਵਿੱਚ ਸਰਬੱਤ ਖਾਲਸਾ ਬੁਲਾਇਆ ਗਿਆ, ਹਾਂ, 2015 ਦੇ ਵਿੱਚ ਸਰਬੱਤ ਖਾਲਸਾ ਬੁਲਾਇਆ ਗਿਆ, ਜਿੱਥੇ ਉੱਥੇ ਮਤਵਾਦੀ ਜਥੇਦਾਰਾਂ ਦਾ ਗਠਨ ਵੀ ਹੋਇਆ।
2015 ਚ।
ਉਹ ਪੜਾਅ ਸੀ ਲੱਗਦਾ ਸੀ ਕਿ ਉੱਥੋਂ ਇੱਕ ਸਾਨੂੰ ਅਗਵਾਈ ਮਿਲ ਸਕਦੀ ਸੀ।
ਉੱਥੇ ਅਗਵਾਈ ਚੁਣਨ ਗਏ ਸੀਗੇ, ਨਾ ਕਿ ਜਥੇਦਾਰ ਚੁਣਨ ਗਏ ਸੀ। ਉਹ ਤਾਂ ਚੁਣ ਕੇ ਜਥੇਦਾਰ ਆ ਗਏ, ਊਂ ਫੋਕੇ ਨਾਅਰੇ ਮਾਰ ਲਏ ਦੋ ਚਾਰ ਤੇ ਆ ਗਏ।
ਕੀ ਫਰਕ ਪਿਆ ਉਸ ਨਾਲ ਜੀ?
ਬਹੁਤ ਵੱਡਾ ਘਾਟਾ ਪਿਆ। ਉੱਥੋਂ ਆਪਾਂ ਇੱਕ ਨਵੀਂ ਸੋਚ ਉਭਾਰ ਸਕਦੇ ਸੀ, ਇੱਕ ਪੈਰਲਲ ਅਕਾਲੀ ਦਲ ਖੜਾ ਕੀਤਾ ਜਾ ਸਕਦਾ ਸੀ, ਕਿਉਂਕਿ ਇਸ ਤਰ੍ਹਾਂ ਦੇ ਇਕੱਠ ਰੋਜ਼-ਰੋਜ਼ ਤਾਂ ਹੁੰਦੇ ਨਹੀਂ।
ਮੌਕਾ ਦਿੱਤਾ ਪੰਥ ਨੇ?
ਪੰਥ ਨੇ ਮੌਕਾ ਦਿੱਤਾ ਸੀ ਉਦੋਂ।
ਜਿਹੜੇ ਬੰਦੇ ਨੇ ਮਿਸਲੀਡ ਕੀਤਾ ਜਾਂ ਉਹ ਬੰਦੇ ਲੀਡ ਨਹੀਂ ਕਰ ਪਾਏ।
ਕਿੱਥੇ ਨੇ ਬੰਦੇ ਹੁਣ? ਉਹ ਜਥੇਦਾਰ ਕਿੱਥੇ ਆ?
ਭਾਈ ਧਿਆਨ ਸਿੰਘ ਮੰਡ।
ਕਿੱਥੇ ਨੇ ਉਹ?
ਦਾਦੂਵਾਲ ਸਾਹਿਬ।
ਹਾਂ, ਕਿੱਥੇ ਨੇ?
ਉਹਨਾਂ ਦੇ ਇੱਕ ਵੱਡੀ ਧਿਰ ਨੂੰ ਢਾਹ ਲਾਉਣਾ ਮਤਲਬ ਸੀ ਫਿਰ।
ਢਾਹ ਲਾਈ, ਮੇਰੇ ਖਿਆਲ ਮਿਸਲੀਡ ਕੀਤਾ ਹੈਗਾ। ਜੋ ਜਿਸ ਜਿਸ ਮੋਟਿਵ ਲਈ ਉਹ ਇਕੱਠ ਹੋਇਆ ਸੀਗਾ, ਉਹ ਤਾਂ ਅੱਜ ਵੀ 9 ਸਾਲ ਹੋ ਚੱਲੇ, ਆਪਾਂ ਨੂੰ ਇਸ਼ੂ ਦਾ ਹਜੇ ਤੱਕ ਇਨਸਾਫ ਤਾਂ ਮਿਲਿਆ ਨਹੀਂ। ਹਜੇ ਤੱਕ ਬਾਬੇ ਨੂੰ ਸਰਕਾਰ ਸੰਮਨ ਨਹੀਂ ਕਰ ਸਕੀ। ਤੇ ਫਿਰ ਇਹਦਾ ਮਤਲਬ ਵੀ ਕੁਝ ਕਮਜ਼ੋਰੀਆਂ ਹੈ।
ਕੌਣ ਜ਼ਿੰਮੇਵਾਰ ਸੀ ਇਹਨਾਂ ਘਟਨਾਵਾਂ ਲਈ ਜੀ?
ਸਰਕਮਸਟੈਂਸ ਜ਼ਿੰਮੇਵਾਰ ਆ।
ਸਰਕਮਸਟੈਂਸਸ ਐਵੇਂ ਤਾਂ ਬਣ ਨਹੀਂ ਜਾਂਦੇ ਜੀ।
ਸਰਕਮਸਟੈਂਸ ਉਦੋਂ ਬਣੇ ਸੀ, ਆਪਾਂ ਨਹੀਂ ਉਸ ਨੂੰ ਸਾਂਭ ਸਕੇ।
ਰਾਜਨੀਤੀ ਕਰਨ ਲਈ, ਰਾਜ ਸੱਤਾ ਪ੍ਰਾਪਤ ਕਰਨ ਦੇ ਲਈ ਸਭ ਕੁਝ ਹੋਇਆ।
ਰਾਜ ਸੱਤਾ ਪ੍ਰਾਪਤ ਕਰਨ ਦਾ ਬਹੁਤ ਦੂਰ ਹੈ, ਰਾਜ ਸੱਤਾ ਤਾਂ ਬਹੁਤ ਦੂਰ ਆ।
ਜਾਂ ਬਣੇ ਰਹਿਣ ਦੇ ਲਈ ਸਭ ਕੁਛ ਹੋਇਆ।
ਪਹਿਲੇ ਤਾਂ ਆਪਣੀ ਰਾਜਨੀਤੀ ਨੂੰ ਰੀਲੁੱਕ ਕਰਨ ਦੀ ਲੋੜ ਆ।
ਤੁਸੀਂ ਲਗਾਤਾਰ ਸਵਾਲ ਜਥੇਦਾਰ ਸਾਹਿਬ ਜਿਹੜੇ ਹੈਗੇ ਨੇ, ਤਾਕਤਵਰ ਨੇ ਸਾਡੇ ਸਿੱਖ ਕੌਮ ਦੇ, ਅਕਾਲ ਤਖਤ ਸਾਹਿਬ ਜਿੰਨੇ, ਉਹਨਾਂ ਤੇ ਲਗਾਤਾਰ ਕਟਾਸ਼ ਜਿਹੜੇ ਹੈਗੇ ਉਹ ਹੁਣ ਪਹਿਲਾਂ ਦੇ ਮੁਕਾਬਲੇ ਜ਼ਿਆਦਾ ਨੇ ਜੀ।
ਅਕਾਲ ਤਖਤ ਸਾਹਿਬ,
ਲੱਗਦਾ ਕਿ ਉਹਨਾਂ ਸ਼ਖਸੀਅਤ ਜਿਸ ਤਰੀਕੇ ਨਾਲ ਸਿੱਖ ਕੌਮ ਦੇ ਵਿੱਚੋਂ ਕਟਾਸ਼ ਹੋ ਰਹੇ ਆ, ਉਹ ਪੰਥ ਖਾਲਸਾ ਲਈ ਉਹ
ਕੁਦਰੇ ਮਾੜੀ ਗੱਲ ਆ, ਪਰ ਜਦੋਂ ਦਾ 1984 ਵਰਤਿਆ, ਵਰਤਾਰਾ ਹੋਇਆ, ਅਟੈਕ ਹੋਇਆ ਦਰਬਾਰ ਸਾਹਿਬ ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਦਾ ਕਿਰਦਾਰ ਜਥੇਦਾਰਾਂ ਦਾ ਰਿਹਾ ਅਕਾਲ ਤਖਤ ਸਾਹਿਬ ਦਾ, ਖਾਸ ਕਰਕੇ ਉਸ ਟਾਈਮ ਦੇ ਜਥੇਦਾਰ ਕਿਰਪਾਲ ਸਿੰਘ ਦਾ, ਉਸ ਦੇ ਨਾਲ ਸੱਟ ਵੱਜੀ ਆ, ਲਗਾਤਾਰ ਸੱਟ ਵੱਜੀ।
ਜੀ,
ਫਿਰ ਜਿਸ ਤਰ੍ਹਾਂ ਆਹ ਡੇਰੇ ਵਾਲਾ ਆਇਆ ਇਸ਼ੂ, ਉਦੋਂ ਮਾਫੀਨਾਮੇ ਦਾ ਆਇਆ, ਇਹ ਇਸ ਤਰ੍ਹਾਂ ਦੇ ਇਸ਼ੂ ਸਮੇਂ-ਸਮੇਂ ਸਿਰ ਉੱਠਦੇ ਰਹੇ ਆ, ਜਿਹੜੇ ਜਥੇਦਾਰ ਨਹੀਂ ਸਾਂਭ ਸਕੇ ਇਸ਼ੂ ਉਹ ਪ੍ਰੋਪਰਲੀ।
ਕੰਟਰੋਲਡ ਸੀ ਫਿਰ ਸਾਰਾ ਸਿਸਟਮ ਜੀ?
ਮੈਂ ਨਹੀਂ ਕਹਿ ਸਕਦਾ ਕੰਟਰੋਲ ਸੀ, ਪਰ ਜੋ ਉਹਨਾਂ ਨੂੰ ਆਪਣਾ ਲੀਡਰਸ਼ਿਪ ਰੋਲ ਨਿਭਾਉਣਾ ਚਾਹੀਦਾ ਸੀ, ਨਿਭਾਇਆ ਨਹੀਂ। ਹੁਣ ਜਿਵੇਂ ਪੰਥ ਵਿੱਚ ਕ੍ਰਾਈਸਿਸ ਆ, ਤਾਂ ਜਥੇਦਾਰ ਸਾਹਿਬ ਨੂੰ ਅੱਗੇ ਆ ਕੇ ਸਗੋਂ ਸਾਰਿਆਂ ਨੂੰ ਇਕੱਠੇ ਕਰਨ ਲਈ ਕੋਈ ਉਪਰਾਲਾ ਕਰਨਾ ਚਾਹੀਦਾ ਸੀ।
ਉਹਨਾਂ ਨੇ ਤਾਂ ਹੋਕਾ ਦਿੱਤਾ ਸੀ ਸਾਰੀਆਂ ਪੰਥਕ ਧਿਰਾਂ ਇਕੱਠੀਆਂ ਹੋਣ।
ਹੋਕੇ ਨਾਲ ਕੀ ਹੋਣਾ, ਤੁਸੀਂ ਸੱਦਾ ਪੱਤਰ ਦਿਓ ਕੁਛ। ਜਿਹੜੀਆਂ ਕਮੇਟੀਆਂ ਉਹਨਾਂ ਵੱਲੋਂ ਬਣਾਈਆਂ ਬੰਦੀ ਸਿੱਖਾਂ ਵਾਲੀਆਂ, ਉਹ ਕਿੱਥੇ ਨੇ? ਕਦੀ ਪੁੱਛਿਆ ਉਹਨਾਂ ਨੇ ਵੀ ਉਹ ਕਿਉਂ ਨਹੀਂ ਕੋਈ ਕੰਮ ਕਰ ਰਹੇ?
ਪਰ ਦੇਖੋ ਕਿੰਨੇ ਲੱਖ ਲੋਕਾਂ ਦੇ ਸਾਈਨ ਤਾਂ ਕੀਤੇ ਇਹਨਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ।
ਕਿੱਥੇ ਗਏ 26 ਲੱਖ ਸਾਈਨ?
ਆਵਾਜ਼ ਤਾਂ ਉਠਾਈ ਉਹਨਾਂ ਨੇ, ਸਾਈਨ ਇਕੱਠੇ ਕੀਤੇ, ਘਰ ਘਰ ਗਏ।
ਉਹੀ ਫਿਰ ਜਿਨ੍ਹਾਂ ਨੂੰ ਸਾਈਨ ਕਰਕੇ ਦਿੱਤੇ ਉਹ ਕੀ ਕਰ ਰਹੇ ਆ?
ਪਰ ਦਬਾਅ ਬਣਾਉਣਾ ਹੀ ਮਕਸਦ ਹੁੰਦਾ ਨਾ, ਦਬਾਅ ਬਣਾਇਆ ਜਾਵੇ।
ਦਬਾਅ ਤਾਂ ਤਾਂ ਨਾ ਜੇ ਪ੍ਰੋਪਰਲੀ ਉਹਨਾਂ ਨੂੰ ਪੁੱਟ ਅਪ ਕੀਤਾ ਜਾਊਗਾ।
ਲੀਡ ਨਹੀਂ ਹੋਈ।
ਆਪਾਂ ਦੇਖ ਹੀ ਰਿਹਾ ਯਾਰ ਇਹ ਗੱਲ, ਲੀਡ ਤਾਂ ਲੀਡ ਕਰਕੇ ਗਏ ਕਿੱਥੇ ਆ ਉਹ?
ਥੋੜਾ ਜਿਹਾ ਤੁਹਾਡੀ ਨਿੱਜੀ ਜ਼ਿੰਦਗੀ ਦੇ ਵਿੱਚ ਆ ਜਾਈਏ ਜੀ, ਬਹੁਤ
ਵੈਰੀ ਬਰੀਫਲੀ।
ਹਾਂ ਜੀ, ਥੋੜਾ ਹੀ ਸਮਾਂ ਲਵਾਂਗੇ। ਇੱਕ ਉਹ ਦੌਰ ਦੇ ਵਿੱਚ ਜਦੋਂ ਤੁਸੀਂ ਅੱਗੇ ਦੀ ਸੋਚ ਵਾਲੇ ਵਿਦਿਆਰਥੀ ਸੀ, ਜਦੋਂ ਅਮਰੀਕਾ ਦੇ ਵਿੱਚ ਤੁਹਾਨੂੰ ਫੈਲੋਸ਼ਿਪ ਸੀ, ਪਰ ਜ਼ਿੰਦਗੀ ਨੇ ਘਟਨਾ ਕੁਝ ਹੋਰ ਵਾਪਰ ਲਈ ਜੀ, ਮੋੜਾ ਜ਼ਿੰਦਗੀ ਦਾ ਬਹੁਤ ਵੱਡਾ ਤੁਹਾਡੀ ਜ਼ਿੰਦਗੀ ਨੂੰ ਪਿਆ ਉਸ ਵੇਲੇ ਜੀ।
ਨਹੀਂ, ਮੈਂ ਤਾਂ ਇਸ ਨੂੰ ਆਪਣੀ ਖੁਸ਼ਕਿਸਮਤੀ ਮੰਨਦਾ ਕਿ ਮੈਨੂੰ ਮੌਕਾ ਮਿਲਿਆ ਪੰਥ ਵਿੱਚ ਪਾਰਟੀਸਪੇਟ ਕਰਨ ਦਾ। ਤੇ ਦਰਬਾਰ ਸਾਹਿਬ ਦਾ ਸਾਕਾ ਜਿਹੜਾ ਸੀਗਾ, ਉਹ ਇੱਕ ਟਰਨਿੰਗ ਪੁਆਇੰਟ ਸੀਗਾ ਮੇਰੀ ਲਾਈਫ 'ਚ। ਤੇ ਮੈਂ ਤਾਂ ਅੱਜ ਵੀ ਸ਼ੁਕਰਗੁਜ਼ਾਰ ਹਾਂ ਕਿ ਮੈਨੂੰ ਮੌਕਾ ਮਿਲਿਆ।
ਕਿੱਥੋਂ ਪ੍ਰਭਾਵਿਤ ਹੋਇਆ ਫਿਰ ਸਾਰਾ ਕੁਝ ਜੀ?
ਦਰਬਾਰ ਸਾਹਿਬ ਤੇ ਅਟੈਕ ਤੋਂ।
ਗਏ ਸੀ ਉੱਥੇ ਜਿੱਥੋਂ ਤੁਸੀਂ ਮੋੜਾ ਖਾਧਾ ਫਿਰ?
ਉਸ ਤੋਂ ਬਾਅਦ ਜਦੋਂ ਅਟੈਕ ਤੋਂ ਬਾਅਦ ਮੈਂ ਗਿਆ, ਵਿਜ਼ਿਟ ਕੀਤਾ ਮੈਂ। ਮੈਂ ਦੇਖਿਆ, ਥੋੜੇ ਦਿਨਾਂ ਬਾਅਦ ਹੀ ਗਿਆ।
ਜ਼ਿਹਨ ਦੇ ਵਿੱਚ ਕੀ ਆਇਆ?
ਜ਼ਿਹਨ ਦੇ ਵਿੱਚ ਫਿਰ ਇਹ ਸੀਗਾ ਵੀ ਕੁਛ ਨਾ ਕੁਛ ਇਸ ਬਾਰੇ ਆਪਾਂ ਨੂੰ ਸਟਰਗਲ ਕਰਨਾ ਚਾਹੀਦਾ। ਉਦੋਂ ਤਾਂ ਸਾਡੀ ਪ੍ਰਾਈਡ ਤੇ ਡਿਗਨਿਟੀ ਦਾ ਸਵਾਲ ਸੀਗਾ। ਸੋ ਜਿੰਨਾ ਕੁ ਹੋ ਸਕਿਆ ਕੀਤਾ ਸੀ।
1986 ਤੋਂ ਲੈ ਕੇ
1984।
84, 1986 ਦੇ ਵਿੱਚ ਤੁਸੀਂ ਬਾਹਰ ਚਲੇ ਜਾਂਦੇ ਹੋ, ਤਾਂ ਉਹ ਜਿਹੜੇ ਘਟਨਾਕ੍ਰਮ ਵਾਪਰੇ, ਇਸ ਤੋਂ ਬਾਅਦ ਤੁਹਾਡੇ ਕੋਲ ਇੱਕ ਕਾਂਗਰਸੀ ਨੇਤਾ ਦੀ ਧੀ ਦਾ ਆਉਣਾ ਔਰ ਗੱਲਬਾਤ ਦਾ ਦੌਰ ਹੋਣਾ।
ਆਉਣਾ ਤਾਂ ਨਹੀਂ, ਸੁਭਾਵਿਕ ਮਿਲਣੀ ਹੋਈ ਸੀ ਸਾਡੀ।
ਆਏ ਤਾਂ ਬਾਅਦ 'ਚ ਆਏ,
ਨਜ਼ਰੀਆ ਬਦਲਿਆ ਫਿਰ ਉਹਨਾਂ ਦਾ?
ਨੈਚੁਰਲੀ ਬਦਲਿਆ ਯਾਰ।
ਜਿਹੜਾ ਕੁੱਕੀ ਗਿੱਲ ਉਹਨਾਂ ਦੀ ਨਜ਼ਰ ਦੇ ਵਿੱਚ ਦੋਸ਼ੀ ਸੀ,
ਉਹਨਾਂ ਨੇ ਆਪ ਹੀ ਮੰਨਿਆ ਹੈਗਾ, ਉਹਨਾਂ ਨੇ ਆਪ ਹੀ ਮੰਨਿਆ ਯਾਰ।
ਉਹ ਜਿਹੜਾ ਕੁਛ ਹੋਇਆ ਉਹਨੂੰ ਲੈ ਕੇ ਗੱਲਬਾਤ ਹੋਈ ਫਿਰ ਕਿ ਤੁਹਾਡੇ ਨਾਲ?
ਹਾਂ, ਲੰਮੀ ਗੱਲ ਹੋਈ ਸੀ ਯਾਰ, ਅੱਜ ਵੀ ਗੱਲਬਾਤ ਹੁੰਦੀ ਹੈ ਯਾਰ, ਵਧੀਆ, we have good relations.
ਕਿੰਨਾ ਪਿੱਛੇ ਗਿਆ ਜੀ ਪੰਜਾਬ ਉਹ ਦੌਰ ਨੂੰ ਲੈ ਕੇ ਅੱਜ ਦੇ ਦੌਰ ਦੇ ਵਿੱਚ?
ਨਹੀਂ, ਪੰਜਾਬ ਐ ਸੱਚ ਜੇ ਤੁਸੀਂ ਕਹੋ ਵੀ ਆਪਾਂ ਕੋਈ ਊਂ ਤਾਂ ਆਪਾਂ ਪ੍ਰੋਗਰੈਸ ਕੀਤੀ ਇੰਨੇ ਸਾਲਾਂ 'ਚ, ਪਰ ਜਿਹੜਾ ਵਿਚਾਲੇ ਖਲਾ ਹੈਗਾ, ਸਾਡੇ ਕੁਐਸਚਨਸ ਜਿਹੜੇ ਅਨਆਨਸਰਡ ਹੈਗੇ ਆ, ਇਸ਼ੂਜ਼ ਜਿਹੜੇ ਸਾਡੇ ਪੈਂਡਿੰਗ ਹੈਗੇ ਆ, ਉਹਨਾਂ ਦਾ ਖਲਾ ਤਾਂ ਹੈਗਾ ਹੀ ਆ ਨਾ।
ਖਲਾ ਭਰਨ ਦੀ ਕਦੇ ਕੋਸ਼ਿਸ਼ ਹੋਵੇਗੀ?
ਬਿਲਕੁਲ ਹੋਊਗੀ ਯਾਰ, ਮੈਂ ਤਾਂ ਆਸ ਉਮੀਦ ਦੀ ਉਮਰ ਗੁਜ਼ਾਰੀ।
ਭਾਈ ਸਾਹਿਬ ਉਦਮ ਕਰਨਗੇ ਇਹਨਾਂ ਗੱਲਾਂ ਨੂੰ ਲੈ ਕੇ?
ਮੈਂ ਤਾਂ ਜਿੰਨੇ ਕੁ ਜੋਗਾ ਕਰ ਰਿਹਾ ਯਾਰ, ਬਾਕੀ let's hope for the best.
ਇੱਕ ਪਾਰਟ ਤੁਹਾਡੀ ਜ਼ਿੰਦਗੀ ਦਾ ਉਹ ਸੀ ਜਿਹੜਾ ਲੋਕੀ ਅੱਜ ਔਨ ਕੈਮਰਾ ਜੋ ਦੇਖਣਗੇ ਸਮਝਣਾ ਚਾਹਣਗੇ, ਕਿਉਂਕਿ ਖਾਲਸਾ ਪੰਥ ਔਰ ਪੰਥ ਔਰ ਗ੍ਰੰਥ ਦੇ ਜਦੋਂ ਹਮਲਾ ਹੋਇਆ ਤਾਂ ਬਹੁਤ ਸਾਰੀਆਂ ਕੁਰਬਾਨੀਆਂ ਵੀ ਹੋਈਆਂ, ਬਹੁਤ ਸਾਰੇ ਕੁਰਬਾਨੀਆਂ ਵਾਲੇ ਲੋਕ ਵੀ ਉਹਦੇ ਵਿੱਚ ਹੋਏ। ਤਾਂ ਜਦੋਂ ਭਾਈ ਸਾਹਿਬ ਜੇਲ੍ਹ ਦੇ ਵਿੱਚ ਜਾਂਦੇ ਨੇ, ਭਾਈ ਸਾਹਿਬ ਉਹ ਲਾਈਫ ਛੱਡ ਕੇ, ਹੋਸਟਲ ਲਾਈਫ ਛੱਡ ਕੇ, ਇੱਕ ਉਹ ਵਿਦਿਆਰਥੀ ਦੀ ਲਾਈਫ ਛੱਡ ਕੇ,
ਮੈਂ ਨਾ ਯਾਰ ਕਦੀ ਆਪਣੇ ਆਪ ਨੂੰ ਭਾਈ ਸਾਹਿਬ, ਬਾਬਾ ਕਲਚਰ ਇਹਦੇ ਨਾਲ ਜੋੜਿਆ ਨਹੀਂ। ਨਹੀਂ, ਮੈਂ ਤਾਂ ਐ ਸਿੰਪਲ ਪਲੇਨ ਇੱਕ ਨਾਰਮਲ ਬੰਦਾ। ਨਹੀਂ, ਜਿਹੜੇ ਜਿਹੜੇ ਚੈਲੰਜਸ ਲਾਈਫ 'ਚ ਜਦੋਂ ਜਦੋਂ ਆਏ ਆ, ਉਹ ਫੇਸ ਕੀਤੇ ਨੇ, ਹੈੱਡ ਔਨ ਫੇਸ ਕੀਤੇ ਹੈਗੇ ਆ। ਗੋਡੇ ਨਹੀਂ ਟੇਕੇ ਕਿਤੇ ਵੀ, ਨਾ ਮਹਾਰਾਜ ਨੇ ਮਤਲਬ ਕਿ ਕਿਤੇ ਗੋਡੇ ਟਿਕਵਾਏ ਹੈਗੇ ਆ, ਤੇ ਜੋ ਹੈਗੇ ਤੁਹਾਡੇ ਸਾਹਮਣੇ।
13 ਸਾਲ ਅਮਰੀਕਾ ਦੀ ਜੇਲ੍ਹ।
13.5 ਸਾਲ ਆ, 4 ਸਾਲ ਪਲੱਸ ਕੱਟੇ ਤਿਹਾੜ 'ਚ, 18 ਕੁ ਸਾਲ ਦੀ ਜੇਲ੍ਹ।
ਜਦੋਂ ਭਾਰਤ ਆਏ ਤੁਸੀਂ ਕਿ 2004 ਚ ਆਏ?
2000 'ਚ
2000 ਦੇ ਆਉਣ ਸਾਰ ਤੁਸੀਂ ਜੇਲ੍ਹ ਦੇ ਵਿੱਚ ਸੀ?
ਸਿੱਧਾ ਜੇਲ੍ਹ 'ਚ ਹੀ ਆਇਆ ਸੀ,
ਕਿਹੜੀ ਜੇਲ੍ਹ ਰਹੇ ਜੀ?
ਤਿਹਾੜ ਜੇਲ੍ਹ 'ਚ।
ਜਿਸ ਤਰੀਕੇ ਨਾਲ ਕਿਹਾ ਜਾਂਦਾ ਕਿ ਉੱਥੇ ਅੱਤਿਆਚਾਰ ਹੁੰਦਾ ਸੀ ਜਾਂ ਜਿਸ ਤਰੀਕੇ ਨਾਲ ਉੱਥੇ
ਮੇਰੇ ਤਾਂ ਯਾਰ ਕਿਸੇ ਨੇ ਉਂਗਲ ਵੀ ਨਹੀਂ ਲਾ ਸਕਿਆ ਕੋਈ, ਨਾ ਪੁਲਿਸ ਲਾ ਸਕੀ ਆ ਇੰਡੀਆ ਦੀ।
ਸ਼ਖਸੀਅਤ ਤੋਂ ਪ੍ਰਭਾਵਿਤ ਸੀ,
ਤੁਹਾਡੇ ਆਪਣੇ ਆਪ 'ਤੇ ਡਿਪੈਂਡ ਕਰਦਾ ਯਾਰ। ਖਹਿਬਾਜ਼ੀ ਤਾਂ ਹੁੰਦੀ ਆ, ਪਰ ਕੋਈ ਹੱਥ ਨਹੀਂ ਲਾ ਸਕਿਆ ਮੈਨੂੰ।
ਕੀ ਫਰਕ ਸੀ ਉੱਥੋਂ ਦੀ ਅਮਰੀਕਾ ਦਾ ਔਰ?
ਜ਼ਮੀਨ ਅਸਮਾਨ ਦਾ ਫਰਕ ਹੈ। ਉੱਥੇ ਤਾਂ ਬਹੁਤ ਸਖਤ ਜੇਲ੍ਹਾਂ ਨੇ, ਇੱਥੇ ਫੈਸਿਲਿਟੀਜ਼ ਦੀ ਘਾਟ ਆ।
ਜਿਹੜੇ ਨਾਲ ਦੇ ਤੁਹਾਡੇ ਸਾਥੀ ਸੀ ਜੇਲ੍ਹ ਦੇ ਵਿੱਚ, ਉਹਨਾਂ ਨਾਲ ਗੱਲਾਂ ਬਾਤਾਂ ਹੋਈਆਂ? ਉਹ ਕਿਸ ਕੈਟਾਗਰੀ ਦੇ ਨਾਲ ਸੰਬੰਧਿਤ ਸੀ, ਕਿਸ?
ਮੈਂ ਬਹੁਤ ਘੱਟ ਆਪ ਮਿਲਦਾ ਸੀਗਾ। ਮੈਂ ਤਾਂ ਮੇਰੇ ਕੋਲੇ ਇਕੱਲੇ ਕੋਲੇ ਆਪਣੀ ਅੱਡ ਸੈੱਲ ਸੀਗਾ। ਸੋ ਬਹੁਤਾ ਮੈਂ ਆਪਣੇ ਆਪ ਤੱਕ ਮਹਿਫੂਜ਼ ਰਹਿੰਦਾ ਸੀ, ਬਹੁਤ ਘੱਟ ਮਿਲਦਾ ਸੀਗਾ। ਸੋ ਇਸ ਕਰਕੇ ਮੈਂ ਕਹਿ ਨਹੀਂ ਸਕਦਾ ਕਿ ਨਾ ਮੇਰੀ ਕੋਈ ਉਸ ਲੈਵਲ ਤੇ ਇੰਟਰੈਕਸ਼ਨ ਹੋਈ ਹੈਗੀ, ਨਾ ਉਸ ਟਾਈਮ ਤੇ ਕੋਈ ਬਹੁਤੇ ਸਿੱਖ ਜਿਹੜੇ ਪ੍ਰਿਜ਼ਨਰ ਸੀਗੇ।
ਜੀ।
ਭੁੱਲਰ ਸੀਗਾ, ਦਵਿੰਦਰਪਾਲ ਭੁੱਲਰ, ਇਹ ਮੈਨੂੰ ਮਿਲਦਾ ਹੁੰਦਾ ਸੀਗਾ।
ਜੀ, ਮਿਲੇ ਉਹਨਾਂ ਨੂੰ?
ਹਾਂ।
ਪੰਥ ਨੂੰ ਲੈ ਕੇ, ਪੰਥਕ ਧਾਰਨਾ ਨੂੰ ਲੈ ਕੇ, ਅਗਵਾਈ ਨੂੰ ਲੈ ਕੇ ਚਰਚਾ ਬੜੀ ਹੋਈ ਹੋਊਗੀ, ਬੜਾ ਕੁਝ ਸਮਝਣ ਨੂੰ।
ਇੱਦਾਂ ਦੀ ਚਰਚਾ ਨਾ ਮੈਂ ਕਦੀ ਕੀਤੀ ਹੈ ਯਾਰ ਜੇਲ੍ਹ 'ਚ, ਨਾ ਕਦੀ ਇੱਦਾਂ ਦਾ ਮੌਕਾ ਹੀ ਆਇਆ।
ਆਖਰੀ ਸਵਾਲ ਲਵਾਂਗੇ ਜੀ।
ਹਾਂਜੀ।
ਚੋਣ ਲੜਨ ਦੇ ਇੱਛੁਕ ਸੀ, ਨਹੀਂ ਚੋਣ ਲੜ ਪਏ, ਗਿਲਾ?
ਨਹੀਂ, ਕੋਈ ਗਿਲਾ ਨਹੀਂ।
ਲੋੜ ਸੀ ਅਕਾਲੀ ਦਲ ਨੂੰ ਤੁਹਾਡੇ ਵਰਗੀ ਸ਼ਖਸੀਅਤ ਨੂੰ ਨਾਲ ਲੈ ਕੇ ਚੱਲਣ ਦੀ?
ਇਹ ਤਾਂ ਹੁਣ ਅਕਾਲੀ ਦਲ ਦੱਸ ਸਕਦਾ। ਮੈਂ ਇੱਛਾ ਜ਼ਰੂਰ ਜ਼ਾਹਿਰ ਕੀਤੀ ਸੀ।
ਕੌਣ ਕੌਣ ਆਏ ਸੀ ਤੁਹਾਡੇ ਕੋਲ? ਆਏ ਹੋਊਗਾ ਕੋਈ ਕਿ
ਮੈਨੂੰ ਲੋਕਲ ਲੀਡਰਸ਼ਿਪ ਮਿਲੀ ਸੀ।
ਅਪਰੋਚ ਕੀਤੀ ਕਿ ਤੁਸੀਂ ਅਕਾਲੀ ਦਲ ਤੋਂ ਚੋਣ ਲੜੋ?
ਹਾਂ, ਚੁਗਣੀ ਉਹ ਪੁੱਛਣ ਆਏ ਸੀ ਵੀ ਕੀ ਤੁਹਾਡੀ ਸਲਾਹ ਹੈ।
ਅਗਲੀ ਵਾਰ ਤਿਆਰੀ ਜਾਂ ਵਿਧਾਨ ਸਭਾ ਚੋਣਾਂ ਜਾਂ
ਸਮਾਂ ਦੱਸੂਗਾ ਯਾਰ। ਨਹੀਂ
ਲੀਡ ਕਰਨ ਦੇ ਲਈ ਤਿਆਰ ਹੋ ਜੇਕਰ ਪੰਥਕ ਸਭਿਆਂ ਦੇ ਵਿੱਚ ਕੋਈ ਇਹੋ ਜਿਹਾ ਸਰਕਮਸਟੈਂਸ, ਕੋਈ ਜ਼ਿਆਦਾਤਰ ਸਰਕਮਸਟੈਂਸ ਤੇ
ਮੌਕਾ ਆਊਗਾ ਤਾਂ ਜ਼ਰੂਰ ਕਰਾਂਗੇ ਯਾਰ।
ਦੇਸ਼ ਦੀ ਸਿਆਸਤ ਦੇ ਵਿੱਚ ਕਿੱਥੇ ਖੜਾ ਦੇਖਦੇ ਹੋ ਇਸ ਵੇਲੇ ਬੀਜੇਪੀ ਨੂੰ ਜੀ? ਉਹ ਕਹਿ ਰਹੇ ਅਬ ਕੀ ਬਾਰ 400 ਪਾਰ।
ਮੇਰਾ ਨਹੀਂ ਖਿਆਲ ਲੈਣਗੇ 400 ਪਾਰ ਯਾਰ।
ਕਿੱਥੋਂ ਕੁ ਤੱਕ ਸਿਮਟਣਗੇ ਜੀ?
ਮੇਰਾ ਖਿਆਲ ਤਾਂ ਜੇ ਇਹਨਾਂ ਨੂੰ ਮੈਜੋਰਟੀ ਵੀ ਆ ਜੇ ਤਾਂ ਵੀ ਵੱਡੀ ਗੱਲ ਆ।
ਜੇ ਮੈਜੋਰਟੀ ਤੋਂ ਘੱਟ ਰਹਿੰਦੇ ਫਿਰ ਇੰਡੀਆ, ਜਿਹੜੇ ਐਨਡੀਏ ਸੀ, ਐਨਡੀਏ ਵਰਗੇ ਤੇ ਘਟਕ ਦਲ ਦੀ ਲੋੜ ਪਵੇਗੀ।
ਇੰਡੀਆ ਅਲਾਇੰਸ ਵੱਡਾ ਕੰਟੈਂਡਰ ਹੋਊਗਾ।
ਜਿਹੜੇ ਐਨਡੀਏ ਦੇ ਘਟਕ ਦਲ ਛੱਡ ਕੇ ਗਏ ਜਾਂ ਉਹ ਬਾਹਰ ਕਰ ਦਿੱਤੇ ਗਏ, ਉਹਨਾਂ ਦੀ ਲੋੜ ਮਹਿਸੂਸ ਹੋਵੇਗੀ
ਇਹਨਾਂ ਨੂੰ? ਭਾਰਤੀ ਜਨਤਾ ਪਾਰਟੀ ਮੇਰਾ ਖਿਆਲ ਹੋਊਗੀ।
ਜੀ। ਮੈਨੂੰ ਅਟਲ ਬਿਹਾਰੀ ਵਾਜਪਾਈ ਦੀ ਗੱਲ ਯਾਦ ਆਉਂਦੀ ਆ, 1997 ਦੇ ਵਿੱਚ ਜਦੋਂ ਉਹਨਾਂ ਦੀ ਸਰਕਾਰ ਜਾਂਦੀ ਆ ਤਾਂ ਉਹਨਾਂ ਨੇ ਕਿਹਾ ਸੀ, मैं ऐसी सत्ता को चिमटे से छीना भी सही नहीं समझता जिसमें द्रोह हो, जिसमें छल कपट हो।
ਬਿਲਕੁਲ, ਉਹ ਸਭ ਸਟੇਟਸ।
ਕੀ ਫਰਕ ਹੈ ਅਟਲ ਬਿਹਾਰੀ ਵਾਜਪਾਈ ਦੀ ਆਈਡੀਓਲੋਜੀ ਔਰ ਨਰਿੰਦਰ ਮੋਦੀ ਦੀ?
ਬਹੁਤ ਜ਼ਿਆਦਾ ਫਰਕ ਹੈ। ਉਹ ਇੱਕ ਸਟੇਟਸਮੈਨ ਸੀਗਾ।
ਇੱਥੇ ਲਈ ਸੱਤਾ ਲਈ ਸਭ ਕੁਝ ਹੋ ਰਿਹਾ।
ਇਹ ਸੱਤਾ 'ਚ ਘਿਰੇ ਹੋਏ ਆ।
ਉਹ ਲੋਕ
ਕੋਈ ਲੱਗਦਾ ਤੁਹਾਨੂੰ ਵੀ ਇੰਨੇ ਸਾਲਾਂ ਵਿੱਚ ਕੋਈ ਨਿਰਮਾਣ ਹੋਇਆ ਹੋਵੇ? ਜਿਵੇਂ ਨਹਿਰੂ ਨੇ ਬਣਾਇਆ ਹੈਗਾ ਭਾਖੜਾ ਡੈਮ ਬਣਾਇਆ, ਐਡੇ ਐਡੇ ਹੋਰ ਪ੍ਰੋਜੈਕਟ ਛੱਡ ਕੇ ਗਏ। ਇਹਨਾਂ ਨੇ ਪਿਛਲੇ 10 ਸਾਲ 'ਚ ਕੀ ਕੀਤਾ ਹੈ?
ਕਿੱਥੇ ਖੜੇ ਜੀ ਦੇਸ਼ ਦੀ ਸਥਿਤੀ ਇਸ ਵੇਲੇ?
ਵਰਲਡ ਵਾਈਡ ਅਸੀਂ ਇਕਨੋਮੀ ਪੱਖ ਵੀ ਦੇਖਾਂਗੇ ਅਸੀਂ, ਪਾਵਰ ਪੱਖ ਵੀ ਦੇਖਾਂਗੇ ਅਸੀਂ।
ਇਸ ਟਾਈਮ ਤੇ ਤਾਂ ਇਲੈਕਸ਼ਨਾਂ 'ਚ ਇਸ ਟਾਈਮ ਤੇ ਘਿਰੇ ਹੋਏ ਆ।
ਜੀ।
ਨਹੀਂ ਇਸ ਕਰਕੇ
ਜੀ, ਦੁਨੀਆ ਦੇ ਨਕਸ਼ੇ ਜਿਸ ਤਰੀਕੇ ਨਾਲ ਬੀਜੇਪੀ ਦਾਅਵਾ ਕਰਦੀ ਹੈ ਕਿ ਦੁਨੀਆ ਦੇ ਨਕਸ਼ੇ ਤੇ ਭਾਰਤ ਪਹਿਲਾਂ ਦੇ ਮੁਕਾਬਲੇ ਪਾਵਰ ਪੱਖ ਤੋਂ, ਇਕਨੋਮੀ ਪੱਖ ਤੋਂ ਔਰ ਸੋਸ਼ਲੀ ਪੱਖ ਤੋਂ ਬਹੁਤ ਜ਼ਿਆਦਾ ਮਜ਼ਬੂਤ ਹੋਇਆ, ਉਹ ਦਾਅਵਿਆਂ ਦੇ ਵਿੱਚ
ਗਰੋ ਤਾਂ ਕੀਤਾ, ਦਾਅਵਿਆਂ ਨਾਲ ਗਰੋ ਤਾਂ ਕੀਤਾ ਹੈਗਾ।
ਇਹ ਮੰਨਦੇ ਹੋ?
ਹਾਂ।
ਤਾਂ ਬਹੁਤ ਬਹੁਤ ਧੰਨਵਾਦ ਸਰ ਤੁਹਾਡਾ ਸਮਾਂ ਦੇਣ ਦੇ ਲਈ।
Thank you.
ਤਾਂ ਪੰਥਕ ਮੁੱਦਿਆਂ ਤੇ ਵੀ ਚਰਚਾ ਹੋਈ ਆ, ਪੰਥਕ ਨੁਮਾਇੰਦਗੀ ਨੂੰ ਲੈ ਕੇ ਵੀ ਚਰਚਾ ਹੋਈ ਔਰ ਖਾਸ ਤੌਰ ਤੇ ਦੇਸ਼ ਔਰ ਪੰਜਾਬ ਦੀ ਮੌਜੂਦਾ ਸਿਆਸਤ ਤੇ ਵੀ ਚਰਚਾ ਰਹੀ ਹੈ। ਧੰਨਵਾਦ।